ਪਾਣੀ ਦੀ ਸਪੀਡ ਵੇਖੋ, ਇੱਥੇ ਵੀ ਬਹੁਤ ਜ਼ਿਆਦਾ ਸਪੀਡ ਆ ਪਾਣੀ ਦੀ। ਠੀਕ ਹੈ ਜੀ, ਵਾਹਿਗੁਰੂ ਮਿਹਰ ਕਰੇ। ਇਹ ਤੁਹਾਨੂੰ ਅੱਜ ਦੀਆਂ ਤਾਜ਼ਾ ਦੀਆਂ ਤਾਜ਼ਾ ਤਸਵੀਰਾਂ ਦਿਖਾ ਰਿਹਾ ਮੈਂ। ਤੇ ਇੱਧਰ ਦੇਖੋ। 2 ਦਿਨ ਪਹਿਲਾਂ ਜਿਹੜੀ ਵੀਡੀਓ ਪਾਈ ਸੀ, ਉਦੋਂ ਇਧਰਲੇ ਬੰਨੇ ਧਰਤੀ ਕਾਫੀ ਜਗ੍ਹਾ ਤੋਂ ਜਿਹੜੇ ਧਰਤੀ ਦਿਸਦੀ ਸੀਗੀ। ਫਿਰ ਕੀ ਆ? ਹੈਂ? ਮੱਝ ਆ? ਉਹ ਵੇਖੋ ਸੰਗਤ ਜੀ, ਉਹ ਆਹ ਦੇਖੋ, ਤੁਹਾਨੂੰ ਦਿਖਾ ਰਿਹਾ ਵਾਂ, ਇਹ ਜਾਨਵਰ ਮਰਿਆ ਪਿਆ ਵਾ, ਮੱਝ ਮਰੀ ਪਈ ਆ ਸ਼ਾਇਦ, ਹਨਾ? ਕੀ ਹਾਲਾਤ ਆ ਵੀਰ ਜੀ ਉੱਥੋਂ ਦੇ ਪਾਣੀ ਦੇ?
ਉੱਥੇ ਮਗਰ ਫਸਲਾਂ ਜਿਹੜੀਆਂ ਉਹ ਡੁੱਬਣ ਡਈਆਂ ਵਾ, ਪਾਣੀ ਦੂਜਾ ਵਿੱਚ ਵੜ ਜਾ ਕੇ ਜਿਹੜੇ ਆਰਜੀ ਬੰਨ੍ਹ ਬੱਧੇ ਸੀ ਉਹ ਵੀ ਟੁੱਟ ਰਹੇ ਆ।
ਟੁੱਟ ਰਹੇ ਆ, ਬੰਨ੍ਹ ਟੁੱਟ ਰਹੇ ਆ। ਆ ਵੀਰ ਜੀ ਦੱਸ ਰਿਹਾ।
ਟੁੱਟ ਗਿਆ ਤੇ ਅੱਜ ਘੜਕੇ ਟੁੱਟ ਗਿਆ ਇੱਕ।
ਅੱਛਾ, ਘੜਕੇ ਟੁੱਟ ਗਿਆ ਬੰਨ੍ਹ।
ਗੁਰਪੁਰ ਵਾਲਾ ਬੰਨ੍ਹ ਜਿਹੜਾ ਵਾ, ਉਹ 'ਚ ਪਾਣੀ ਪੈ ਰਿਹਾ।
ਤੇ ਇੱਧਰ ਤੇ ਮਰ ਨਹੀਂ ਰਹੇ ਆ, ਮੁੜ ਕੇ ਜੋ ਇੱਕੇ ਦਮ ਛੱਡਿਆ ਜਿਹੜੇ ਅਗਲੇ ਬੰਨੇ ਪਏ ਉਹ ਵੀ ਮਾਰ ਤੇ ਜੇ ਨਾਲੋਂ ਨਾਲ ਕੱਢੀ ਜਾਣ ਤੇ ਚੱਲ ਪਿੱਛੇ
ਉਹ ਵੀ ਮਰਨੇ ਆ। ਥੋੜ੍ਹੀ ਥੋੜ੍ਹੀ ਲੇਸ ਲੱਗੀ ਜਾਵੇ ਤੇ ਅਸੀਂ ਵੀ ਝੱਲ ਲਈਏ ਤੇ ਉਹ ਵੀ ਝੱਲ ਲੈਣ। ਆਹ ਜਿਹੜੀਆਂ ਪੱਥਰ ਵਾ, ਇਹ ਪੱਥਰ ਕਿੰਨੇ ਕਿੰਨੇ ਨੰਗੇ ਹੁੰਦੇ ਆ ਪਹਿਲਾਂ, ਪਰ ਅੱਜ ਇਹ ਜਿਹੜੇ ਪੱਥਰ ਆ, ਇਹਨਾਂ ਦੇ ਉੱਤੋਂ ਦੀ ਪਾਣੀ ਫਲੋ ਹੋ ਰਿਹਾ ਵਾ। ਉਹ ਪੱਥਰਾਂ ਦੇ ਉੱਤੋਂ ਦੀ ਪਾਣੀ ਫਲੋ ਹੋ ਰਿਹਾ, ਜਿਹੜੀਆਂ ਉਹ ਡੰਡੀਆਂ ਜਾ ਰਹੀਆਂ ਵਾ, ਇਹਨਾਂ ਦੇ ਉੱਤੋਂ ਦੀ ਪਾਣੀ ਫਲੋ ਹੋ ਰਿਹਾ। ਤੁਸੀਂ ਆਪ ਵੇਖ ਸਕਦੇ ਜੇ।
5-5 ਫੁੱਟ ਪੈ ਗਈਆਂ ਪਾਣੀ।
ਅੱਜ 5-5 ਫੁੱਟ ਪਾਣੀ ਖਲੋਤਾ ਵਾ ਅੱਜ।
ਮੁੰਡਾ ਪਿੰਡ ਤੋਂ ਬੰਨ੍ਹ ਟੁੱਟਾ ਨਾ ਇੱਕ ਕੱਲ੍ਹ।
ਅੱਛਾ, ਬੰਨ੍ਹ ਟੁੱਟ ਗਿਆ ਵਾ?
ਇੱਕ ਬੰਨ੍ਹ ਟੁੱਟ ਕੱਲ੍ਹ ਟੁੱਟ ਗਿਆ।
ਕੱਲ੍ਹ? ਮੁੰਡਾ ਪਿੰਡ ਤੋਂ।
ਮੁੰਡਾ ਪਿੰਡ।
ਨਹੀਂ, ਜਿੰਨਾ ਅੱਗੇ ਆਇਆ ਨਾ, ਓਨਾ ਕੁ ਹੋ ਗਿਆ।
ਅੱਛਾ।
10 ਦਿਨ ਪਹਿਲਾਂ ਹੋਇਆ ਸੀ।
ਅੱਛਾ, ਅੱਛਾ।
ਜਿਹੜੇ ਬੰਨ੍ਹ ਆਰਜੀ ਬੰਨ੍ਹ ਲਾਏ ਆ, ਹਾਂਜੀ, ਉਹਨਾਂ ਦੇ ਲਗਭਗ ਬਿਲਕੁਲ ਬਰਾਬਰ ਹੋਇਆ ਪਿਆ। ਅੱਛਾ। ਕਿਤੇ ਆਪਣੇ ਸੰਗਤ ਬੋਰੇ ਲਾਉਣ ਡਈ ਆ, ਕਿਤੇ ਟਰੈਕਟਰ ਲੈ ਕੇ ਫਿਰਨ ਡਏ ਆ।
ਵਾਹਿਗੁਰੂ।
ਤੇ ਕੁਦਰਤ ਕਿਰਪਾ ਕਰੇ, ਜੇ ਤੇ ਇੰਨਾ ਰਵੇ, ਹਾਂਜੀ, ਇਹ ਤਾਂ ਹੈਡ ਖੁੱਲ੍ਹਾ ਰਵੇ, ਹਾਂਜੀ, ਇਹ ਨਿਕਲ ਜੂਗਾ। ਤੇ ਜੇ ਹੈਡ ਬੰਦ ਹੁੰਦਾ, ਫੇਰ ਔਖਾ।
ਹਾਂਜੀ, ਸਾਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਤੇ ਅਸੀਂ ਫੇਰ ਹਰੀਕੇ ਦਰਿਆ ਉੱਪਰ ਖੜ੍ਹੇ ਹਾਂ ਤੇ ਅੱਜ ਦੀ ਤਾਜ਼ਾ ਅਪਡੇਟ ਮੈਂ ਤੁਹਾਨੂੰ ਇਹ ਦੱਸਣ ਲੱਗਾ ਵਾਂ ਕਿ ਕੱਲ੍ਹ ਰਾਤ ਦਾ ਪਾਣੀ ਫੇਰ ਥੋੜ੍ਹਾ ਜਿਹਾ ਪਿੱਛੋਂ ਵਧਿਆ ਵਾ ਤੇ ਇੱਥੇ ਦਰਿਆ ਦੇ ਉੱਪਰ ਫੇਰ ਦਰ ਛਡਵਾਏ ਆ, ਕਿਉਂਕਿ ਜਿਹੜੇ ਇੱਧਰਲੇ ਬੰਨੇ ਏਰੀਏ ਦੇ ਪਿੰਡ ਸੀਗੇ, ਕਰਮੂਵਾਲਾ ਸਾਈਡ, ਗੋਇੰਦਵਾਲ ਸਾਹਿਬ ਸਾਈਡ ਦੇ ਪਿੰਡ ਸੀਗੇ, ਜਿਵੇਂ ਮੁੰਡਾ ਪਿੰਡ ਆ, ਉਹਨਾਂ ਪਿੰਡਾਂ ਦੀਆਂ ਜਿਹੜੀਆਂ ਜ਼ਮੀਨਾਂ ਵਾ, ਉਹਨਾਂ ਦੇ ਵਿੱਚ ਪਾਣੀ ਦਾ ਜਿਹੜਾ ਸੀਗਾ ਲੈਵਲ ਵਧਿਆ ਸੀਗਾ ਤੇ ਝੋਨਿਆਂ ਦੇ ਵਿੱਚ ਪਾਣੀ ਥੋੜ੍ਹਾ ਥੋੜ੍ਹਾ ਆ ਗਿਆ ਸੀਗਾ, ਜਿਹਦਾ ਕਰਕੇ ਉਹ ਕਿਸਾਨਾਂ ਨੇ ਇੱਥੇ ਆਣ ਕੇ ਇਕੱਠੇ ਹੋ ਕੇ ਤੇ ਆਪਣਾ ਜਿਹੜਾ ਸੀਗਾ ਮਸਲਾ ਦੱਸਿਆ। ਤੇ ਇਹ ਜਿਹੜਾ ਹੈਗਾ ਵਾ ਹਰੀਕੇ ਦਰਿਆ ਵਾਲੇ ਆ, ਉਹਨਾਂ ਨੇ ਫਿਰ ਇੱਥੇ ਅੱਜ ਜਿਹੜੇ ਆ ਖੋਲ੍ਹੇ ਸੀਗੇ, ਦਰ ਖੋਲ੍ਹੇ ਆ। ਆਹ ਤੁਹਾਨੂੰ ਮੈਂ ਸਾਰੀ ਅਪਡੇਟ ਦਿੰਦਾ ਵਾਂ, ਦਰਿਆ ਦਿਖਾਉਣਾ। ਜਿਹੜੇ ਦਰ ਖੁੱਲ੍ਹੇ ਛੱਡੇ ਆ, ਉੱਥੇ ਪਹੁੰਚ ਗਿਆ ਮੈਂ। ਤੇ ਆਹ ਵੇਖੋ ਕਿੰਨੀ ਜ਼ਿਆਦਾ ਸਪੀਡ ਅੱਜ, ਅੱਜ ਸਪੀਡ ਥੋੜ੍ਹੀ ਜਿਹੀ ਜ਼ਿਆਦੀ ਹੈ ਇਹਨਾਂ ਦਰਾਂ ਦੀ, ਪਾਣੀ ਦੀ ਜਿਹੜੀ ਸਪੀਡ ਵਾ ਜ਼ਿਆਦੀ ਆ, ਆਵਾਜ਼ ਵੀ ਜ਼ਿਆਦੀ ਆ। ਆਹ ਤੁਹਾਨੂੰ ਮੈਂ ਦਿਖਾਉਣਾ ਹੁਣ ਲਾਗੇ ਜਾ ਕੇ। ਇਹ ਸਾਈਡ ਜਿਹੜੀ ਆ ਪਾਕਿਸਤਾਨ ਵਾਲੀ ਸਾਈਡ ਆ, ਫਿਰੋਜ਼ਪੁਰ ਵਾਲੀ ਸਾਈਡ ਆ। ਆਹ ਦੇਖੋ ਪਾਣੀ ਦੀ ਸਪੀਡ ਚੈੱਕ ਕਰਿਓ ਅੱਜ।
ਬਹੁਤ ਜ਼ਿਆਦਾ ਸਪੀਡ ਆ ਅੱਜ, ਪਹਿਲਾਂ ਨਾਲੋਂ ਕਾਫੀ ਜ਼ਿਆਦਾ ਸਪੀਡ ਵਾ। ਅੱਜ ਹੋ ਗਈ ਆ 31 ਜੁਲਾਈ ਹੋ ਗਈ ਆ ਤੇ ਦਿਨ ਵੀਰਵਾਰ ਆ। ਸਪੀਡ ਤੁਸੀਂ ਇੱਕ ਵਾਰੀ ਵੇਖੋ, ਮੈਂ ਲਾਗੇ ਜਾ ਕੇ ਤੁਹਾਨੂੰ ਦਿਖਾਉਣਾ ਵਾ। ਅੱਜ ਪਾਣੀ ਦਾ ਜਿਹੜਾ ਵਹਾਅ ਵਾ ਅੱਗੇ ਨਾਲੋਂ ਸੰਗਤ ਜੀ ਵਧਿਆ ਵਾ ਤੇ ਪਾਣੀ ਦਾ ਜਿਹੜਾ ਲੈਵਲ ਆ ਉਹ ਵੀ ਵਧਿਆ ਵਾ, ਕਿਉਂਕਿ ਜਦੋਂ ਮੈਂ 2 ਦਿਨ ਪਹਿਲਾਂ ਜਿਹੜੀ ਵੀਡੀਓ ਪਾਈ ਸੀ, ਉਦੋਂ ਇਧਰਲੇ ਬੰਨੇ ਧਰਤੀ ਕਾਫੀ ਜਗ੍ਹਾ ਤੋਂ ਜਿਹੜੇ ਧਰਤੀ ਦਿਸਦੀ ਸੀਗੀ, ਪਰ ਅੱਜ ਤੁਸੀਂ ਦੇਖ ਸਕਦੇ ਜੇ ਕਿ ਇੱਧਰ ਪਾਣੀ ਹੀ ਪਾਣੀ ਆ, ਸਾਰੇ ਬੰਨੇ ਪਾਣੀ ਪਾਣੀ ਆ ਤੇ ਲੈਵਲ ਅੱਗੇ ਨਾਲੋਂ ਪਾਣੀ ਦਾ ਵਧਿਆ ਵਾ। ਪਾਣੀ ਹੁਣ ਆਹ ਤਿੰਨ ਚਾਰ ਦਰ ਵਾ ਜਿਹੜੇ ਆਹ ਖੁੱਲ੍ਹੇ ਛੱਡੇ ਆ। ਇਧਰਲੇ ਬੰਨੇ ਜਿਹੜਾ ਪਾਕਿਸਤਾਨ, ਉਹ ਜਿਹੜਾ ਗੋਂਦਲ ਸਾਹਿਬ ਵਾਲਾ ਏਰੀਆ ਵਾ, ਉਹ ਵੀ ਮੈਂ ਤੁਹਾਨੂੰ ਦਿਖਾਉਣਾ ਵਾ ਦੂਜੇ ਬੰਨੇ ਜਾ ਕੇ। ਆਹ ਸੜਕ ਦੇ ਆਹ ਵੇਖੋ, ਸਪੀਡ ਵੇਖੋ ਪਾਣੀ ਦੀ ਤੇ ਪਾਣੀ ਦੀ ਆਵਾਜ਼ ਵੇਖੋ। ਉਧਰ ਦੇਖੋ, ਉਧਰ ਦੇਖੋ, ਇੱਧਰ ਦੇਖੋ, ਬਹੁਤ ਉਧਰ ਦੇਖੋ, ਛੱਲਾਂ ਕਿੰਨੀਆਂ ਜ਼ੋਰ ਜ਼ੋਰ ਤੇ ਵੱਜਣ ਡਈਆਂ। ਉਹ ਤੁਹਾਨੂੰ ਮੈਂ ਲਾਗੇ ਜਾ ਕੇ ਦਿਖਾਉਣਾ ਵਾ। ਅੱਜ 31 ਜੁਲਾਈ ਹੋ ਗਈ ਆ ਤੇ ਪਾਣੀ ਜਿਹੜਾ ਵਾ ਥੋੜ੍ਹਾ ਜਿਹਾ ਦਰਿਆ ਬਿਆਸ ਦੇ ਵਿੱਚ ਵਧਿਆ ਵਾ ਅੱਗੇ ਨਾਲੋਂ। ਤੇ ਲੈਵਲ ਤੁਹਾਨੂੰ ਦਿਖਾ ਦਿੰਨਾ ਵਾ, ਅੱਜ ਦੀ ਸਥਿਤੀ ਦਿਖਾ ਦਿੰਨਾ। ਇੱਧਰ ਦੇਖੋ, ਪਾਣੀ ਦੀ ਸਪੀਡ ਵੇਖੋ ਕਿੰਨੀ ਆ, ਛੱਲਾਂ ਬਹੁਤ ਜ਼ਿਆਦੀਆਂ ਤੇਜ਼ ਵੱਜ ਰਹੀਆਂ ਵਾ। ਅੱਗੇ ਨਾਲੋਂ ਪਾਣੀ ਦਾ ਜਿਹੜਾ ਅੱਜ ਫੇਰ ਜਿਹੜਾ ਲੈਵਲ ਵਾ ਵਧਿਆ ਵਾ, 31 ਜੁਲਾਈ ਆ। ਤੁਹਾਨੂੰ ਮੈਂ ਲਾਗੋਂ ਜਾ ਕੇ ਦਿਖਾਉਣਾ ਵਾ। ਤੇ ਪਾਣੀ ਦੀ ਆਵਾਜ਼ ਜ਼ਿਆਦਾ ਹੁੰਦਾ ਕਰਕੇ ਸੰਗਤ ਜੀ ਮੇਰੀ ਆਵਾਜ਼ ਅੱਜ ਤੁਹਾਨੂੰ ਥੋੜ੍ਹੀ ਘੱਟ ਦਿਖੂਗੀ। ਤੇ ਆਹ ਵੇਖੋ, ਜਿਹੜਾ ਪਾਣੀ ਆ, ਅੱਗੇ ਨਾਲੋਂ ਵਧਿਆ ਵਾ ਪਾਣੀ, ਕਿਉਂਕਿ ਹੁਣ ਮੀਂਹ ਮਾਂਹ ਕਾਫੀ ਪਏ ਆ, ਪਹਾੜਾਂ ਦੇ ਵਿੱਚ ਕਾਫੀ ਪਏ ਆ। ਤੇ ਦੂਜੇ ਬੰਨੇ ਜਾ ਕੇ ਮੈਂ ਫੇਰ ਤੁਹਾਨੂੰ ਦਿਖਾ ਦੇਣਾ ਵਾ ਪਾਣੀ ਦਾ ਲੈਵਲ ਜਿਹੜਾ ਮੈਂ ਸੰਗਤ ਨੂੰ ਦਿਖਾ ਰਿਹਾ ਵਾਂ। ਤੇ ਕਿਉਂਕਿ ਸੰਗਤ ਜੀ ਕੱਲ੍ਹ ਮੈਨੂੰ ਫੋਨ ਆਏ ਸੀਗੇ ਜਿਹੜੇ ਲਾਗਲੇ ਪਿੰਡਾਂ ਵਾਲੇ ਆ, ਜਿਹੜੇ ਇੱਧਰਲੀ ਸਾਈਡ ਵਾਲੇ ਪਿੰਡ ਵਾ, ਜਿਹੜੇ ਇੱਧਰ ਮਤਲਬ ਗੋਂਦਲ ਸਾਹਿਬ ਵਾਲੀ ਸਾਈਡ ਵਾਲੇ ਪਿੰਡ ਵਾ, ਉਹ ਵੀਰ ਕਹਿੰਦੇ ਕਿ ਵੀਰ ਜੀ ਸਾਡੀ ਇੱਕ ਵੀਡੀਓ ਬਣਾ ਕੇ ਪਾ ਦਿਓ, ਕਿਉਂਕਿ ਪਾਣੀ ਅੱਗੇ ਨਾਲੋਂ ਫੇਰ ਵਧਿਆ ਵਾ ਤੇ ਸਾਡੀਆਂ ਜਿਹੜੀਆਂ ਫਸਲਾਂ ਵਾ ਉਹ ਡੁੱਬ ਰਹੀਆਂ ਵਾ, ਤਾਂ ਜੋ ਪ੍ਰਸ਼ਾਸਨ ਨੂੰ ਪਤਾ ਲੱਗ ਜੇ ਕਿ ਉਹ ਪ੍ਰਸ਼ਾਸਨ ਵਾਲੇ ਜਿਹੜੇ ਹੈਗੇ ਆ ਉਹ ਸਾਡੀ ਫਰਿਆਦ ਸੁਣਨ ਤੇ ਇਹ ਦਰ ਖੁੱਲ੍ਹੇ ਛੱਡਣ। ਤੇ ਹੁਣ ਦਰ ਫਰਿਆਦ ਸੁਣ ਕੇ ਪ੍ਰਸ਼ਾਸਨ ਵੀ ਨਾਲ ਕੰਪਰੋਮਾਈਜ਼ ਕਰ ਰਿਹਾ ਵਾ, ਸਪੋਰਟ ਕਰ ਰਿਹਾ ਵਾ ਤੇ ਜਿਹੜੇ ਦਰ ਵਾ ਉਹ ਖੁੱਲ੍ਹੇ ਛੱਡੇ ਆ। ਤੇ ਆਹ ਵੇਖੋ, ਕਈ ਵੀਰ ਭਰਾ ਹੁਣ ਖੜ੍ਹ ਖੜ੍ਹ ਕੇ ਦੇਖ ਰਹੇ ਆ, ਪਾਣੀ ਦੀ ਸਪੀਡ ਚੈੱਕ ਕਰ ਰਹੇ ਆ। ਤੇ ਮੈਂ ਫੇਰ ਦੱਸ ਦੇਵਾਂ, ਹਾਂ, ਹੈਂ। ਤੇ ਆਹ ਤੁਹਾਨੂੰ ਦਿਖਾ ਰਿਹਾ ਵਾਂ, ਲਾਗੇ ਬੰਨੇ ਦਿਖਾ ਰਿਹਾ ਵਾਂ। ਆਹ ਪਹਿਲਾ ਦਰ ਵਾ, ਇਹਦੀ ਸਪੀਡ ਵੇਖ ਲਓ, ਇਹਦਾ ਪਾਣੀ ਵੇਖ ਲਓ ਕਿੱਦਾਂ ਛੱਲਾਂ ਵੱਜਦਾ ਵਾ, ਕਿੰਨੀ ਤੇਜ਼ੀ ਨਾਲ ਪਾਣੀ ਆ ਰਿਹਾ ਵਾ। ਆਹ ਵੀ ਦਰ ਛੱਡਿਆ ਵਾ, ਉਹ ਵੀ ਦਰ ਛੱਡਿਆ ਵਾ। ਹਾਂ, ਠੀਕ ਹੈ ਜੀ। ਸੋ ਅਰਦਾਸ ਕਰਿਓ ਕਿ ਵਾਹਿਗੁਰੂ ਮਿਹਰ ਕਰੇ, ਪਾਣੀ ਜਿਹੜਾ ਵਾ ਹੈਗਾ ਵਾ, ਜਿੱਥੇ ਹੈਗਾ ਉੱਥੇ ਰਵੇ, ਇਸ ਤੋਂ ਵਧੇ ਨਾ। ਠੀਕ ਹੈ ਜੀ। ਤੇ ਆਹ ਦੂਜਾ ਜਿਹੜਾ ਆ ਗਿਆ ਵਾ, ਦੂਜਾ ਦਰ ਆ ਗਿਆ ਵਾ। ਠੀਕ ਹੈ ਜੀ। ਇਹ ਹਰੀਕੇ ਹੈੱਡ ਦੀਆਂ ਅੱਜ ਦੀਆਂ 31 ਜੁਲਾਈ ਦੀਆਂ ਤਸਵੀਰਾਂ ਵਾ, ਲਾਈਵ ਤਸਵੀਰਾਂ ਵਾ। ਦੁਪਹਿਰ ਦੇ 12 ਵੱਜ ਗਏ ਆ ਤੇ ਇਹ ਹਰੀਕੇ ਹੈੱਡ ਦਾ ਪੁਲ ਵਾ। ਹਰੀਕਾ ਇੱਧਰਲੀ ਸਾਈਡ ਹਰੀਕਾ ਰਹਿ ਜਾਂਦਾ ਵਾ, ਇੱਧਰਲੀ ਸਾਈਡ ਮਾਲਵਾ, ਮਖੂ, ਫਿਰੋਜ਼ਪੁਰ, ਫਰੀਦਕੋਟ ਆ ਜਾਂਦਾ। ਤੇ ਆਹ ਦਰ ਤੁਹਾਨੂੰ ਦਿਖਾ ਰਿਹਾ ਵਾਰ-ਵਾਰ। ਤੇ ਅੱਗੇ ਨਾ ਮੈਂ ਜਦੋਂ ਕੱਲ੍ਹ ਇੱਥੇ ਆਇਆ ਸੀ ਸੰਗਤ ਜੀ, ਕੱਲ੍ਹ ਨਹੀਂ, 2 ਦਿਨ ਪਹਿਲਾਂ ਆਇਆ ਸੀ ਇੱਥੇ ਮੈਂ, ਉਦੋਂ ਕਈ ਥਾਏਂ ਤੇ ਧੋੜੇ ਜਿਹੇ ਦੀਂਹਦੇ ਸੀਗੇ, ਪਰ ਹੁਣ ਪਾਣੀ ਥੋੜ੍ਹਾ ਜਿਹਾ ਵੱਧ ਹੁੰਦਾ ਕਰਕੇ, ਅੱਗੇ ਨਾਲੋਂ ਲੈਵਲ ਵਧਣ ਦਾ ਕਰਕੇ ਧੋੜੇ ਜਿਹੜੇ ਆ ਉਹ ਹੁਣ ਨਹੀਂ ਦੀਂਹਦੇ। ਤੇ ਇਧਰਲੇ ਬੰਨੇ ਤੁਹਾਨੂੰ ਮੈਂ ਇਹ ਦਿਖਾ ਦਿੰਦਾ ਵਾਂ ਕਿ ਆਹ ਜਿਹੜਾ ਦੂਜਾ ਦਰ ਵਾ ਇਹ ਛੱਡਿਆ, ਵੇਖੋ ਪਾਣੀ ਦੀ ਸਪੀਡ ਵੇਖੋ, ਇੱਥੇ ਵੀ ਬਹੁਤ ਜ਼ਿਆਦਾ ਸਪੀਡ ਆ ਪਾਣੀ ਦੀ। ਠੀਕ ਹੈ ਜੀ, ਵਾਹਿਗੁਰੂ ਮਿਹਰ ਕਰੇ। ਇਹ ਤੁਹਾਨੂੰ ਅੱਜ ਦੀਆਂ ਤਾਜ਼ਾ ਦੀਆਂ ਤਾਜ਼ਾ ਤਸਵੀਰਾਂ ਦਿਖਾ ਰਿਹਾ ਮੈਂ। ਤੇ ਇੱਧਰ ਦੇਖੋ। ਉੱਤੇ ਥੱਲੇ ਰਹੋ, ਥੱਲੇ ਰਹੋ, ਉੱਤੇ ਨਹੀਂ ਜਾਣਾ। ਉਹ ਤੇ ਚੱਲ ਜਾਓ, ਆਕਾਸ਼ ਨਾਲ ਚੱਲ ਜਾਓ, ਥੱਲੇ ਨਹੀਂ ਜਾਣਾ। ਧਿਆਨ ਨਾਲ ਸੜਕ ਕ੍ਰਾਸ ਕਰਨੀ ਆ। ਉਹ ਵੀਰ ਕਈ ਖੜ੍ਹ ਖੜ੍ਹ ਕੇ ਦਰਿਆ ਵੀ ਵੇਖ ਰਹੇ ਆ, ਆਪਾਂ ਉਹਨਾਂ ਦੇ ਕੋਲ ਵੀ ਤੁਹਾਨੂੰ ਲੈ ਕੇ ਜਾਂਦੇ ਆਂ ਦੂਜੇ ਬੰਨੇ ਜਾ ਕੇ। ਹਾਂ, ਤੇ ਆਹ ਬੰਨਿਓਂ ਪਾਣੀ ਆ ਰਿਹਾ, ਇੱਧਰੋਂ ਸਪੀਡ ਬਣ ਰਹੀ ਹੈ, ਇੱਧਰ ਦੇਖੋ, ਉੱਧਰ ਦੇਖੋ, ਉਹ ਬੰਨੇ ਵੇਖੋ, ਉੱਧਰਲੇ ਬੰਨੇ ਬਹੁਤ ਜ਼ਿਆਦਾ ਸਪੀਡ ਵਾ ਪਾਣੀ ਦੀ ਤੇ ਦਰ ਚੁੱਕੇ ਆ ਤੇ ਨਾਲ ਦੀ ਨਾਲ ਕੰਮ ਵੀ ਹੋ ਰਿਹਾ। ਪੁੱਤ, ਉੱਧਰ ਅਗਲੇ ਬੰਨੇ ਚੱਲ ਜਾਓ, ਵੀਰਾਂ ਦੇ ਨਾਲ ਚੱਲ ਜਾਓ। ਤੇ ਇੱਥੇ ਵੀਰ ਹੁਣੀ ਦੱਸਦੇ ਆ ਕਿ ਜਾਨਵਰ ਵੀ ਕਈ ਰੁੜ੍ਹ ਕੇ ਆਏ ਆ ਜਿਹੜੇ ਇੱਥੇ ਦਰਾਂ ਦੇ ਵਿੱਚ ਫਸੇ ਆ, ਠੀਕ ਹੈ ਜੀ, ਕਿਉਂਕਿ ਆਹ ਦਰ ਵਾ ਜਿਹੜੇ ਬੰਦ ਵਾ, ਚੁੱਕੇ ਨਹੀਂ ਆਏ। ਤੇ ਉਹ ਵੀਰ ਹੁਣ ਖਲੋਤੇ ਆ, ਵੀਰ ਹੋਣਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਆ। ਇਹ ਕੌਣ ਆਏ, ਕਿੱਥੋਂ ਆਏ ਵੀਰ ਹੋਣੀ? ਹੋਰ ਠੀਕ ਠਾਕ ਵੀਰ ਜੀ? ਕਿੱਥੋਂ ਆਏ ਵੀਰ ਜੀ? ਕਰਮੂ ਵਾਲੇ। ਤੇ ਕੀ ਹਾਲਾਤ ਆ ਉੱਥੇ ਕਰਮੂ ਵਾਲੇ ਦੇ? ਬਣਾ ਸਕਦਾ ਵੀਡੀਓ?
ਮਾੜੇ ਆ ਵੀਰ ਜੀ, ਉੱਥੇ ਤੇ ਪਾਣੀ ਆਣਾ ਜ਼ਿਆਦਾ, 5-5 ਫੁੱਟ ਪੈਲੀਆਂ 'ਚ ਪਾਣੀ ਖਲੋਤਾ।
ਅੱਜ 5-5 ਫੁੱਟ ਪਾਣੀ ਖਲੋਤਾ ਵਾ?
ਰਾਤ ਦਾ ਪਾਣੀ ਬਹੁਤ ਚੜ੍ਹਿਆ ਜੀ ਉੱਥੇ।
ਅੱਛਾ।
ਜੇ ਥੋੜ੍ਹਾ ਬਹੁਤ ਚੱਲ ਚੁੱਕਣ ਦੋ ਲੈ ਸਕਦਾ ਪਾਣੀ, ਪਰ ਅਗਾੜੀ ਛੱਡਣ ਨਹੀਂ ਡਏ ਜੀ।
ਅੱਛਾ, ਅਗਾੜੀ ਛੱਡਣ ਨਹੀਂ ਡਏ ਜੀ। ਨਹੀਂ, ਕਰਮੂ ਵਾਲੇ ਤੋਂ, ਮੁੰਡਾ ਪਿੰਡ ਤੋਂ ਰਾਤ ਵੀ ਵੀਰ ਇੱਥੇ ਆਏ ਸੀਗੇ।
ਮੁੰਡਾ ਪਿੰਡ ਤੋਂ ਬੰਨ੍ਹ ਟੁੱਟਾ ਨਾ ਇੱਕ ਕੱਲ੍ਹ।
ਅੱਛਾ, ਬੰਨ੍ਹ ਟੁੱਟ ਗਿਆ ਵਾ?
ਹਾਂ, ਇੱਕ ਬੰਨ੍ਹ ਟੁੱਟ ਕੱਲ੍ਹ ਟੁੱਟ ਗਿਆ।
ਕੱਲ੍ਹ? ਮੁੰਡਾ ਪਿੰਡ ਤੋਂ?
ਮੁੰਡਾ ਪਿੰਡ ਤੋਂ।
ਕੋਈ ਗੱਲ ਨਹੀਂ, ਮੈਂ ਹੁਣ
ਐਡਵਾਂਸ ਬੰਨ੍ਹ ਲਾਏ ਲੋਕਾਂ ਨੇ, ਉਹ ਟੁੱਟਣ ਲੱਗ ਪਏ ਆ ਜੀ।
ਅੱਛਾ। ਕਰਮੂ ਵਾਲੇ ਮੈਂ ਹੁਣ ਜਾਣਾ ਵਾ, ਉੱਥੇ ਕੋਈ ਵੀਰ ਦੀ ਡੁੱਬ ਕੇ ਕਿਸੇ ਦੀ ਡੈਥ ਹੋਈ ਉੱਥੇ ਕਿਸੇ ਦੀ?
ਨਹੀਂ, ਅਜੇ ਡੈਥ ਤਾਂ ਨਹੀਂ।
ਨਹੀਂ, ਥੋੜ੍ਹੇ ਦਿਨ ਪਹਿਲਾਂ ਕਿਸੇ ਦੀ ਵੀਰ ਦੀ ਡੈਥ ਹੋਈ ਆ ਤੇ ਉਹਨਾਂ ਦਾ ਮੈਨੂੰ ਫੋਨ ਆ ਰਿਹਾ ਸੀ, ਉਹਨਾਂ ਦੇ ਮੈਂ ਜਾਣਾ ਵਾ।
ਹਾਂ, ਡੈਥ ਤੇ ਹੋਈ ਉੱਥੇ ਮੰਡ 'ਚ ਇੱਕ।
ਹਾਂ, ਮੰਡ 'ਚ ਡੈਥ ਹੋਈ ਨਾ, ਉਹਨਾਂ ਦੇ ਧੀਆਂ ਵਾ ਸ਼ਾਇਦ, ਏਦਾਂ ਕੋਈ ਸਿਸਟਮ ਜਿਹਾ। ਹਾਂਜੀ।
ਸਿੰਘ ਨਾਮ ਆ, ਬੇੜੀ ਦਾ ਮਲਾਹ ਵਾ ਉਹ।
ਹਾਂ, ਮਲਾਹ, ਉਹਦੀ ਡੈਥ ਹੋਈ ਆ। ਹਾਂ, ਉਹਨਾਂ ਦੇ ਘਰ ਜਾਣਾ ਕੋਈ, ਮੈਨੂੰ ਕਿਸੇ ਨੇ ਫੋਨ ਲਾਇਆ ਸੀਗਾ। ਤੇ ਵੀਰ ਜੀ, ਇਹ ਪਾਣੀ ਜਿਹੜਾ ਵਧਿਆ, ਕਿੱਦਣ ਦਾ ਵਧਿਆ ਵਾ ਪਾਣੀ ਇਹ?
ਇਹ ਕੱਲ੍ਹ ਸ਼ਾਮ ਦਾ ਵਧਣ ਲੱਗਾ ਜੀ।
ਅੱਛਾ, ਤੁਹਾਡੇ ਜਿਹੜੇ ਆਪਦੇ ਝੋਨੇ ਆ?
ਸਾਰੇ ਡੁੱਬੇ ਆ ਜੀ ਆਹ ਝੋਨੇ, ਮਾਸਾ ਵੀ ਨਹੀਂ ਲੰਘੇ।
ਮਾਸਾ ਨਹੀਂ ਬਚੇ। ਹੁਣ ਤੁਸੀਂ ਇੱਥੇ ਦਰਿਆ ਦਾ ਮਤਲਬ ਕਿ ਸਥਿਤੀ ਵੇਖਣ ਆਏ ਸੀਗੇ ਕਿ ਜਾਂ ਕੋਈ ਗੱਲ?
ਹੜ੍ਹ ਪੀੜਤ ਕਿਸਾਨ ਵੱਲੋਂ ਧਰਨਾ ਉਹ
ਲੱਗਣ ਲੱਗਾ ਵਾ ਇੱਥੇ।
ਅੱਛਾ, ਅੱਛਾ। ਕਾਫੀ ਕਿਸਾਨ ਫੇਰ ਇੱਥੇ ਆਏ ਹੋਣੇ ਆ, ਹਨਾ?
ਮੁੰਡੇ ਪਿੰਡ ਤੋਂ, ਗੁੱਜਰਪੁਰਾ, ਘੜਕਾ, ਕਰਮੂਵਾਲਾ, ਮੰਡ ਏਰੀਏ ਦੇ ਸਾਰੇ ਕਿਸਾਨ, ਆਹਲੀ ਮੰਡ। ਅੱਛਾ। ਕਾਫੀ ਆਏ ਆ।
ਤੇ ਕਈ ਵੀਰ ਕਹਿੰਦੇ ਆ ਕਿ ਮੈਂ ਨਾ ਵੀਰ ਜੀ ਅੱਗੇ ਵੀ ਇੱਕ ਦਿਨ ਵੀਡੀਓ ਬਣਾ ਕੇ ਪਾਈ, ਸ਼ਾਇਦ ਆਪ ਜੀ ਨੇ ਵੇਖੀ ਹੋਣੀ ਆ, ਜਿਹੜੀ ਪਹਿਲੇ ਦਿਨ ਵੀਰ ਇੱਥੇ ਇਕੱਠੇ ਹੋਏ ਸੀ, ਤੇ ਕਈ ਵੀਰ ਕਹਿੰਦੇ ਕਿ ਵੀਰ ਜੀ ਪਾਣੀ ਦਾ ਜਿਹੜਾ ਕੋਈ ਨੁਕਸਾਨ ਨਹੀਂ ਹੈਗਾ, ਇਹ ਵੀਰ ਨੇ ਐਵੇਂ ਵੀਡੀਓ ਬਣਾ ਕੇ ਪਾ ਦਿੱਤੀ ਆ।
ਨੁਕਸਾਨ ਵੀਰ ਜੀ ਜਾ ਕੇ ਉੱਥੇ ਪਤਾ ਲੱਗਦਾ ਗਰਾਊਂਡ ਲੈਵਲ ਤੇ ਜਾ ਕੇ। ਕਰਮੂਵਾਲੇ ਤੇ ਨਾਲ ਪਾਣੀ ਲੱਗਾ ਅੱਗੇ ਤੇ ਸਾਰਾ ਪਾਣੀ ਪਾਣੀ ਦਿਖੂਗਾ ਤੁਹਾਨੂੰ।
ਵਾਹਿਗੁਰੂ ਨਾ। ਵੀਰ ਵੇਖ ਲਓ ਹਨਾ।
ਜਿੱਥੋਂ ਵੀ ਨਿਗਾਹ ਜਾਊਗੀ ਤੁਹਾਡੀ,
ਤੁਹਾਡੀ ਅੱਖਾਂ ਦੇ ਵਿੱਚ ਦਰਦ ਝੱਲਣ ਡਿਆ ਵਾ।
ਕਿਉਂਕਿ ਅਗਾੜੀ ਕੁਝ ਨਹੀਂ ਹੈਗਾ ਲੋਕਾਂ ਦਾ, ਜਿਹੜੇ ਚਾਰ ਪੰਜ ਉਹਨਾਂ ਲਾ ਲਿਆ, ਸਾਰਾ ਕੁਝ ਲਾ ਲਿਆ।
ਵਾਹਿਗੁਰੂ, ਚਲੋ ਵਾਹਿਗੁਰੂ ਮਿਹਰ ਕਰੇ। ਇਹ ਵੀ ਵੀਰ ਕਰਮੂਵਾਲ ਤੋਂ ਹੀ ਆ ਤੁਸੀਂ ਵੀ? ਅੱਛਾ, ਅੱਛਾ। ਚਲੋ ਅਰਦਾਸ ਕਰਦੇ ਆਂ ਵੀਰ, ਰੱਬ ਮਿਹਰ ਕਰੇ, ਭਲਾ ਕਰੇ। ਤੇ ਜਿਹੜੀ ਕੋਈ ਅਪਡੇਟ ਆ ਰਹੀ ਆ ਕੋਈ ਤੁਸੀਂ, ਕਿਉਂਕਿ ਮੰਡ ਏਰੀਏ ਦੇ ਵਿੱਚ ਆ।
5 ਫੁੱਟ ਪਾਣੀ ਵੱਧਦਾ ਜੀ ਦਾ। ਅੱਛਾ। ਹਾਂ, ਡੈਮ 'ਚੋਂ ਤਾਂ ਚਲੋ ਘੱਟ, ਅਗਾੜੀ ਬਾਰਿਸ਼ ਜ਼ਿਆਦਾ ਹੋਣ ਕਰਕੇ ਪਾਣੀ ਜ਼ਿਆਦਾ ਹੋਈ ਜਾਂਦਾ, ਪਰ ਅਗਾੜੀ ਇਹਨਾਂ ਨੂੰ ਛੱਡਣਾ ਚਾਹੀਦਾ। ਇਹਨਾਂ ਨੇ ਤੇ ਇਹ ਸਥਿਤੀ ਆ ਵੀ ਪਹਿਲਾਂ ਪਿਛਲੇ ਮਾਰਨੇ, ਮੁੜ ਕੇ ਇੱਕਦਮ ਅਗਾੜੀ ਜਾ ਰਹੇ।
ਫੇਰ ਅਗਲੇ ਮਾਰਨੇ ਆ। ਚਲੋ, ਆਪਾਂ ਬੇਨਤੀ ਕਰਦੇ ਆਂ ਇੱਥੇ ਪ੍ਰਸ਼ਾਸਨ ਦੇ ਅੱਗੇ ਕਿ ਜੇਕਰ ਕਿਸਾਨ ਵਾ ਤੇ ਫੇਰ ਹੀ ਇਨਸਾਨ ਵਾ। ਪੰਜਾਬ ਦੀ ਕੰਡੀਸ਼ਨ ਇਹ ਆ, ਜੇਕਰ ਕਿਸਾਨ ਵਾ ਤੇ ਫੇਰ ਹੀ ਦੂਜੇ ਧੰਦੇ ਆ, ਫੇਰ ਹੀ ਦੂਜੇ ਕੰਮਕਾਰ ਵਾ, ਡੇਅਰੀ ਫਾਰਮਿੰਗ, ਦੁਕਾਨਦਾਰੀ, ਬਿਜ਼ਨਸ, ਸਾਰਾ ਕਿਸਾਨੀ ਤੋਂ, ਕਿਉਂਕਿ ਆਪਣੀ ਆਰਥਿਕ ਜਿਹੜੀ ਪਾਵਰ ਆ, ਉਹ ਹੈਗੀ ਕਿਸਾਨੀ ਆ। ਜੇ ਕਿਸਾਨ ਖੁਸ਼ ਰਹੂਗਾ ਤੇ ਤਾਂ ਹੀ ਬਾਕੀ ਧੰਦੇ ਖੁਸ਼ ਹੀ ਰਹਿਣਗੇ। ਤੇ ਸੋ ਮੈਂ ਬੇਨਤੀ ਕਰਦਾ ਵਾਂ ਕਿ ਸਾਡੀਆਂ ਸਰਕਾਰਾਂ ਨੂੰ ਵੀ ਬੇਨਤੀ ਆ ਕਿ ਕਿਸਾਨਾਂ ਦੇ ਨਾਲ ਹੁਣ ਔਖਾ ਸਮਾਂ ਵਾ, ਕਿਸਾਨਾਂ ਦੇ ਨਾਲ ਖੜੋ, ਕਿਸਾਨਾਂ ਦੀ ਮੁਸ਼ਕਲਾਂ ਸੁਣੋ, ਤਾਂ ਜੋ ਜਿਹੜੇ ਇਹ ਕੁਦਰਤੀ ਆਫਤਾਂ ਵਾ, ਚਲੋ ਮੈਂ ਮੰਨਦਾ ਵਾਂ ਵੀ ਜਦੋਂ ਮੀਂਹ ਪੈਂਦੇ ਵਾ, ਜਦੋਂ ਪਾਣੀ ਵੱਧਦਾ ਆ, ਉੱਥੇ ਕਿਸੇ ਦਾ ਵੀ ਜ਼ੋਰ ਨਹੀਂ ਚੱਲਦਾ, ਉਹਦੇ ਕਿਸੇ ਦੇ ਵੀ ਵੱਸ ਦੀ ਗੱਲ ਨਹੀਂ ਆ, ਪਰ ਰਲ ਮਿਲ ਕੇ ਹੀ ਆਪਾਂ ਜਿਹੜੀਆਂ ਇਹ ਮੁਸ਼ਕਲਾਂ ਵਾ, ਰਲ ਮਿਲ ਕੇ ਇਹਨਾਂ ਦੇ ਹੱਲ ਕੱਢ ਸਕਦੇ ਆ। ਜੇਕਰ ਮੈਂ ਕਹਾਂ ਕਿ ਮੈਂ ਕੱਲਾ ਇੱਧਰਲੇ ਬੰਨੇ ਆ ਤੇ ਦੂਜਾ ਇੱਧਰਲੇ ਬੰਨੇ ਆ, ਕੱਲਾ ਬੰਦਾ ਕੁਝ ਨਹੀਂ ਕਰ ਸਕਦਾ। ਸੋ ਸਰਕਾਰਾਂ ਅੱਗੇ ਬੇਨਤੀ ਆ ਕਿ ਇਹ ਵੀ ਆਪਣਾ ਸਾਥ ਦੇਣ, ਤਾਂ ਜੋ ਜਿਹੜੀ ਮੁਸ਼ਕਲ ਦੀ ਘੜੀ ਆ, ਇਹ ਔਖੇ ਸੌਖੇ ਹੋ ਕੇ ਆਪਾਂ ਰਲ ਮਿਲ ਕੇ ਕੱਟੀਏ। ਤੇ ਕੌਣ ਇਹ ਧਰਨਾ ਕਿਹਨਾਂ ਵੱਲੋਂ ਲੱਗਣ ਲੱਗਾ ਏ? ਹੜ੍ਹ ਪੀੜਤ ਜਿਹੜੇ ਕਿਸਾਨ ਸਾਰੇ। ਠੀਕ ਆ ਜੀ, ਚਲੋ ਵਾਹਿਗੁਰੂ ਮਿਹਰ ਕਰੇ, ਧਰਨਿਆਂ ਦੀ ਲੋੜ ਹੀ ਨਾ ਪਵੇ। ਤੇ ਉਸ ਤੋਂ ਪਹਿਲਾਂ ਹੀ ਜਿਹੜੇ ਕਿਸਾਨ ਵੀਰ ਆ, ਇਹਨਾਂ ਦੇ ਜਿਹੜੀਆਂ ਮੰਗਾਂ ਵਾ, ਜਾਇਜ਼ ਮੰਗਾਂ ਵਾ, ਉਹ ਜ਼ਰੂਰ ਸਰਕਾਰ ਸੁਣੇ, ਸੁਣਦੀ ਵੀ ਆ। ਚਲੋ ਵਾਹਿਗੁਰੂ ਮਿਹਰ ਕਰੇ। ਹੁਣ ਵੀਰਾਂ ਨੇ ਦੱਸਿਆ ਸੀਗਾ ਵੀ ਕੱਲ੍ਹ ਅਸੀਂ ਦਰ ਛਡਾਉਣ ਆਏ ਸੀਗੇ ਤੇ ਦਰ ਉਹਨਾਂ ਨੇ ਕਹੇ ਤੇ ਛੱਡ ਦਿੱਤੇ ਸੀਗੇ ਰਾਤ। ਇਹੋ ਗੱਲ ਹੋਈ ਨਾ ਵੀਰਾਂ ਦਾ? ਚਲੋ ਧੰਨਵਾਦ ਤੁਹਾਡਾ। ਹੁਣ ਮੈਂ ਸੰਗਤ ਜੀ ਅੱਗੇ ਲੈ ਕੇ ਜਾਣਾ ਤੁਹਾਨੂੰ ਤੇ ਦਿਖਾਉਣਾ ਅੱਜ ਦੇ ਹਾਲਾਤ ਦਿਖਾਉਣਾ ਤੁਹਾਨੂੰ ਮੈਂ ਕਿ ਜੋ ਹਾਲਾਤ ਵਾ। ਵੇਖੋ ਵਿਚਾਰਿਆਂ ਦੀ ਅੱਖਾਂ ਦੇ ਵਿੱਚ ਦਰਦ ਵਾ ਵਿਚਾਰਿਆਂ ਦੀ। ਚਲੋ ਵਾਹਿਗੁਰੂ ਮਿਹਰ ਕਰੇ। ਕੀ ਆ? ਹੈਂ? ਮੱਝ ਆ? ਉਹ ਵੇਖੋ ਸੰਗਤ ਜੀ, ਆਹ ਦੇਖੋ ਤੁਹਾਨੂੰ ਦਿਖਾ ਰਿਹਾ ਵਾਂ, ਇਹ ਜਾਨਵਰ ਮਰਿਆ ਪਿਆ ਵਾ, ਮੱਝ ਮਰੀ ਪਈ ਆ ਸ਼ਾਇਦ, ਹਨਾ। ਤੇ ਵੇਖੋ ਸਮੈਲ ਵੀ ਇਸੇ ਕਰਕੇ ਇੱਥੋਂ ਆ ਰਹੀ ਆ। ਤੇ ਜਿਵੇਂ ਵੀਰ ਨੇ ਦੱਸਿਆ ਕਿ ਇੱਥੇ ਜਾਨਵਰ ਮਰੇ ਹੋਣ ਡਏ ਆ, ਉਹ ਵਾਕਈ ਉਹ ਵੇਖੋ ਮੱਝ ਮਰੀ ਪਈ ਆ, ਆਹ ਵੇਖੋ ਮੱਝ ਮਰੀ ਪਈ ਆ। ਤੇ ਅਗਲੇ ਬੰਨੇ ਚੱਲ ਜਾਓ, ਆਹ ਉਹਦੀ ਵਿਚਾਰੀ ਦੀ ਖਾਲੀ ਖੱਲ ਰਹਿ ਗਈ ਆ ਵਿਚਾਰੀ ਦੀ, ਮੈਂ ਜ਼ਿਆਦਾ ਵਿਖਾ ਨਹੀਂ ਸਕਦਾ, ਖਾਲੀ ਖੱਲ ਰਹਿ ਗਈ ਆ ਵਿਚਾਰੀ ਦੀ। ਤੇ ਇਹ ਕਿੱਦਾਂ ਕਿਹੜੀ ਕਿਸਾਨ ਦੀ ਵਿਚਾਰੇ ਦੀ ਮੱਝ ਹੋਣੀ ਆ ਵਿਚਾਰੇ ਨੇ, ਹਨਾ, ਕਿੱਦਾਂ ਵਿਚਾਰੇ ਨੇ ਖਰੀਦੀ ਹੋਣੀ ਆ, ਕਿੱਦਾਂ ਵਿਚਾਰੇ ਨੇ ਪਾਲੀ ਹੋਣੀ ਆ।
ਤੇ ਹੁਣ ਮੈਂ ਤੁਹਾਨੂੰ ਲੈ ਕੇ ਚੱਲਿਆ ਵਾਂ ਦੂਜੇ ਬੰਨੇ, ਜਿੱਧਰਲੇ ਬੰਨੇ ਉਹ ਦੱਸ ਰਹੇ ਸੀਗੇ ਕਿ ਵੀਰ ਭਰਾ ਇਕੱਠੇ ਹੋ ਰਹੇ ਆ, ਤੇ ਉਧਰਲੇ ਬੰਨੇ ਲੈ ਕੇ ਚੱਲਿਆ ਵਾਂ। ਹੈਂ, ਇਹ ਬਹੁਤ ਜ਼ਿਆਦਾ ਇੱਥੇ ਫਸੀ ਆ। ਜਾਨਵਰ ਆ ਕਿੱਥੇ? ਕਿਹੜਾ ਜਾਨਵਰ ਕਿੱਥੇ ਆ? ਕਿੱਥੇ ਆ? ਉਹ ਜਿੱਥੇ ਬੰਗਲਾ ਵਾ? ਉਹ ਜਿੱਥੇ ਬੰਗਲਾ ਬੈਠਾ ਨਾ?
ਨਹੀਂ, ਆਵੇ ਆ ਜਿਹੜਾ।
ਕਿਹੜਾ?
ਆਵੇ।
ਆਹ ਜਿਹੜਾ?
ਹਾਂਜੀ, ਆਹ ਕਾਲਾ ਆ।
ਅੱਛਾ, ਆਹ ਨਾ ਜਾਨਵਰ ਵਿਚਾਰੇ ਵਿੱਚ ਮਰੇ ਪਏ, ਤਾਂ ਦੀ ਸਮੈਲ ਬਹੁਤ ਜ਼ਿਆਦਾ ਆ ਰਹੀ ਇੱਥੇ। ਤੇ ਵਾਹਿਗੁਰੂ ਮਿਹਰ ਕਰੇ। ਤੇ ਇਹ ਸੰਗਤ ਜੀ ਅੱਜ ਦੇ ਹਾਲਾਤ ਵਾ। ਇੱਧਰਲੇ ਬੰਨੇ ਵੀ ਦਰ ਜਿਹੜੇ ਹੁਣ ਹੋਰ ਛੱਡੇ ਆ, ਉਹ ਦਿਖਾ ਰਿਹਾ ਤੁਹਾਨੂੰ। ਪੁੱਤ ਤੁਸੀਂ ਨਾ, ਉਹਨਾਂ ਨੇ ਗੁੱਸੇ ਹੋਣਾ ਇਹ ਪੁਲਿਸ ਵਾਲਿਆਂ ਨੇ, ਨਾ ਏਦਾਂ ਵਾਰ-ਵਾਰ ਮੇਰੇ ਮਗਰ ਆਓ। ਆਹ ਵੀ ਦਰ ਛੱਡਿਆ ਵਾ ਇੱਕ, ਉਹ ਵੀ ਦਰ ਛੱਡਿਆ ਵਾ। ਤੇ ਵੇਖੋ ਆਹ ਜਿਹੜੀਆਂ ਪੱਥਰ ਵਾ, ਇਹ ਪੱਥਰ ਕਿੰਨੇ ਕਿੰਨੇ ਨੰਗੇ ਹੁੰਦੇ ਆ ਪਹਿਲਾਂ, ਪਰ ਅੱਜ ਇਹ ਜਿਹੜੇ ਪੱਥਰ ਆ, ਇਹਨਾਂ ਦੇ ਉੱਤੋਂ ਦੀ ਪਾਣੀ ਫਲੋ ਹੋ ਰਿਹਾ ਵਾ। ਉਹ ਪੱਥਰਾਂ ਦੇ ਉੱਤੋਂ ਦੀ ਪਾਣੀ ਫਲੋ ਹੋ ਰਿਹਾ, ਜਿਹੜੀਆਂ ਉਹ ਡੰਡੀਆਂ ਜਾ ਰਹੀਆਂ ਵਾ, ਇਹਨਾਂ ਦੇ ਉੱਤੋਂ ਦੀ ਪਾਣੀ ਫਲੋ ਹੋ ਰਿਹਾ। ਤੁਸੀਂ ਆਹ ਵੇਖ ਸਕਦੇ ਜੇ। ਕੀ ਇਹਨਾਂ ਨੂੰ ਆਵਾਜ਼ ਕਾਹਤੋਂ ਮਾਰੀ ਜਾਂਦਾ? ਮੈਂ ਲੈ ਕੇ ਨਹੀਂ ਆਉਣਾ ਤੁਹਾਨੂੰ ਨਾਲ, ਤੁਸੀਂ ਤੇ ਮੇਰੇ ਮਗਰ ਮਗਰ ਤੁਰੇ ਆਉਂਦੇ ਜੇ। ਇੱਕ ਥਾਂ ਖਲੋ ਜਾਓ ਤੁਸੀਂ। ਇੱਕ ਉਹ ਇਹਨਾਂ ਨੂੰ ਲੈ ਕੇ ਉੱਥੇ ਚੱਲ, ਇਹਨਾਂ ਨੂੰ ਕਹੋ ਮੇਰੇ ਮਗਰ ਮਗਰ ਨਾ ਆਉਣ, ਬਾਅਦ 'ਚ ਕੋਈ ਗੱਲਬਾਤ ਹੋ ਜੇ ਫਿਰ ਮੈਨੂੰ ਆਖੋਗੇ। ਇਹ ਮਗਰ ਆ ਗਏ ਸੰਗਤ ਜੀ ਮੇਰੇ, ਪਿੰਡ ਦੇ ਮੁੰਡੇ ਆ, ਪਿਆਰ ਵੇਖ ਕੇ ਮਗਰ ਆ ਗਏ ਆ। ਜਿੱਧਰ ਜਿੱਧਰ ਮੈਂ ਵੀਡੀਓ ਬਣਾਉਣ ਜਾਂਦਾ, ਉੱਧਰ ਉੱਧਰ ਮਗਰ ਆਈ ਜਾਂਦੇ ਆ ਮੇਰੇ। ਸੋ ਇਸ ਕਰਕੇ ਇਹਨਾਂ ਨੂੰ ਥੋੜ੍ਹਾ ਜਿਹਾ ਮੈਂ ਦਬਕਾ ਜਿਹਾ ਮਾਰਿਆ। ਉਹ ਉੱਥੇ ਚੱਲ ਜਾਓ ਮੇਰੇ ਪੁੱਤ। ਆ ਵੇਖੋ ਕਈ ਕਿੰਨੇ ਭੈਣ ਭਰਾ, ਕਿੰਨੇ ਜਿਹੜੇ ਟੂਰਿਸਟ ਵਾ, ਗੱਡੀਆਂ ਗੁੱਡੀਆਂ ਦੇ ਲੰਘਣ ਵਾਲੇ ਖਲੋ ਖਲੋ ਕੇ ਦਰਿਆ ਵੇਖ ਰਹੇ ਆ, ਕਿਉਂਕਿ ਹਾਲਾਤ ਜਿਹੜੇ ਆ, ਦਰਿਆ ਵਾ ਥੋੜ੍ਹਾ ਜਿਹਾ ਅੱਗੇ ਨੂੰ ਪਾਣੀ ਵਧਿਆ ਇਹਨਾਂ ਦਾ ਦਰਿਆ ਦਾ। ਹਾਂ, ਆ ਵੀਰ ਆ, ਆਹ ਨਹਿਰਾਂ ਆਈਆਂ ਵਾ, ਆਹ ਜਿਹੜੀਆਂ ਪਾਕਿਸਤਾਨ ਉਹ ਜਾਂਦੀਆਂ ਵਾ, ਰਾਜਸਥਾਨ ਨੂੰ ਜਾਂਦੀਆਂ ਵਾ। ਇੱਕ ਸਰਹੰਦ ਫੀਡਰ ਆ ਤੇ ਇੱਕ ਸ਼ਾਇਦ ਰਾਜਸਥਾਨ ਫੀਡਰ ਆ। ਇਹ ਵੀਰ ਆ ਜਿਹੜੇ ਆਏ ਆ ਇੱਥੇ ਕਿਸਾਨ। ਹਾਂ, ਇਹਨਾਂ ਨੂੰ ਪੁੱਛਦੇ ਆ, ਵਾਧੂ ਤੇ ਵਲੌਗ ਹੀ ਵਲੌਗ ਆ ਤੇ। ਹਾਂਜੀ, ਹੋਰ ਬਾਬੇ ਠੀਕ ਠਾਕ ਜੀ? ਕੀ ਅਪਡੇਟ ਆਈ ਦੀ ਬਾਬਿਓ? ਕੀ ਅੱਜ ਹੈਂ?
ਪਾਣੀ ਵਧ ਰਿਹਾ। ਪਾਣੀ ਵਧ ਰਿਹਾ।
ਅੱਛਾ।
ਪਿੱਛੇ ਬੰਨ੍ਹ ਬੁੰਨ ਟੁੱਟ ਗਏ ਆ।
ਕਿਹੜਾ ਬੰਨ੍ਹ ਟੁੱਟਾ?
ਬੰਨ੍ਹ ਚੰਬਿਓਂ ਟੁੱਟ ਗਿਆ, ਕਦੇ ਕਦੇ ਕੜਕਿਓਂ।
ਅੱਛਾ, ਚੰਬਿਓਂ ਟੁੱਟਾ ਬੰਨ੍ਹ। ਤੇ ਪਾਣੀ ਪੂਣੀ ਬਚਾਅ ਹੋਇਆ ਬਲਕਿ?
ਫਸਲਾਂ 'ਚ ਪੈ ਗਿਆ ਪਾਣੀ, ਵਰਨ ਡਿਆ ਵਾ।
ਅੱਛਾ।
ਹੁਣ ਆਖਿਆ ਇਹਨਾਂ ਨੂੰ, ਵੇਖੋ।
ਤੇ ਆਪਣਾ ਕਿਹੜਾ ਪਿੰਡ ਆ?
ਆਪਣਾ ਚੰਬਾ।
ਚੰਬਾ ਵਾ। ਤੇ ਚਲੋ ਚੰਬੇ ਵੀ ਜਾ ਕੇ ਫਿਰ ਮੈਂ ਸੰਗਤ ਜੀ ਤੁਹਾਨੂੰ ਦਿਖਾਊਂਗਾ ਵੀ ਅੱਜ ਜੋ ਚੰਬੇ ਦੇ ਹਾਲਾਤ ਵਾ। ਇਹ ਜਿਹੜੇ ਮੰਡ ਏਰੀਏ ਦੇ ਇਹ ਪਿੰਡ ਵਾ, ਉਹ ਵੀਰ ਇਕੱਠੇ ਹੋਏ। ਠੀਕ ਆ ਵੀਰ ਜੀ? ਕਿਹੜਾ ਪਿੰਡ ਵੀਰ ਜੀ ਆਪਣਾ? ਅੱਛਾ, ਕਰਮੂ ਵਾਲਾ। ਕੀ ਹਾਲਾਤ ਆ ਵੀਰ ਜੀ ਉੱਥੋਂ ਦੇ ਪਾਣੀ ਦੇ?
ਉੱਥੇ ਮਗਰ ਫਸਲਾਂ ਜਿਹੜੀਆਂ ਉਹ ਡੁੱਬਣ ਡਈਆਂ ਵਾ, ਪਾਣੀ ਦੂਜਾ ਵਿੱਚ ਵੜ ਜਾ ਕੇ ਜਿਹੜੇ ਆਰਜੀ ਬੰਨ੍ਹ ਬੱਧੇ ਸੀ ਉਹ ਵੀ ਟੁੱਟ ਰਹੇ ਆ।
ਟੁੱਟ ਰਹੇ ਆ, ਬੰਨ੍ਹ ਟੁੱਟ ਰਹੇ ਆ। ਆ ਵੀਰ ਜੀ ਦੱਸ ਰਿਹਾ।
ਟੁੱਟ ਗਿਆ ਇੱਕ।
ਅੱਛਾ, ਘੜਕੇ ਟੁੱਟ ਗਿਆ ਬੰਨ।
ਸ਼ੁਕਰਪੁਰ ਵਾਲਾ ਬੰਨ ਜਿਹੜਾ ਵਾ, ਉਹ 'ਚ ਪਾਣੀ ਪੈ ਰਿਹਾ।
ਅੱਛਾ, ਚਲੋ ਵਾਹਿਗੁਰੂ ਮਿਹਰ ਕਰੇ। ਤੇ ਆਪ ਜੀ ਫਿਰ ਮਤਲਬ ਕਿ ਜਿਹੜੀ ਹੁਣ ਨੈਕਸਟ ਸਟੈਪ ਵਾ, ਨੈਕਸਟ ਕਾਰਵਾਈ ਕੀ ਕਰਨ ਲੱਗੇ ਜੀ ਹੁਣ ਆਪ ਜੀ?
ਹੁਣ ਅਸੀਂ ਕਹਿੰਦੇ ਆ ਵੀ ਜਿਹੜੇ ਪਾਣੀ ਜਿਹੜਾ ਹੈਡ ਤੋਂ ਥੱਲੇ ਰਿਲੀਜ਼ ਹੁੰਦਾ ਜਾਵੇ ਨਾਲ ਦੀ ਨਾਲ।
ਹਾਂਜੀ।
ਤੇ ਉਹ ਗਾਲਲੇ ਜਿਹੜੇ ਕਿਸਾਨ ਨੀਵੇਂ ਆ ਬੰਨੇ ਬੰਨੇ ਬੈਠੇ ਅਗਲੇ ਬੰਨੇ, ਉਹ ਵੀ ਕਹਿੰਦੇ ਆ ਵੀ ਪਾਣੀ ਨਾਲ ਦੀ ਨਾਲ ਛੱਡਿਆ ਜਾਵੇ। ਜ਼ਿਆਦਾ ਪਾਣੀ ਜਦੋਂ ਇੱਕਦਮ ਛੱਡੀਦਾ, ਅਗਲੇ ਬੰਨੇ ਪੈਲੀਆਂ ਬਰਬਾਦ ਹੁੰਦੀਆਂ ਵਾ।
ਹੁਣ ਤੇ ਇੱਧਰ ਤੇ ਮਰ ਨਹੀਂ ਡਏ ਆ, ਮੁੜ ਕੇ ਜੋ ਇੱਕਦਮ ਛੱਡਿਆ ਜਿਹੜੇ ਅਗਲੇ ਬੰਨੇ ਬਚੇ ਉਹ ਵੀ ਮਾਰ ਤੇ ਜੇ ਨਾਲੋਂ ਨਾਲ ਕੱਢੀ ਜਾਣ ਤੇ ਚੱਲ ਪਿੱਛੇ
ਉਹ ਵੀ ਮਰਨੇ ਆ। ਥੋੜ੍ਹੀ ਥੋੜ੍ਹੀ ਲੇਸ ਲੱਗੀ ਜਾਵੇ ਤੇ ਅਸੀਂ ਵੀ ਝੱਲ ਲਈਏ ਤੇ ਉਹ ਵੀ ਝੱਲ ਲੈਣ, ਹਨਾ? ਹਾਂ। ਤੇ ਪ੍ਰਸ਼ਾਸਨ ਨਾਲ ਕੋਈ ਗੱਲ ਵਗੈਰਾ ਹੋਈ ਅੱਜ?
ਹੋਈ ਆ, ਕੁਝ ਉਹਨਾਂ ਨੇ ਛਡਾਇਆ ਵਾ, ਕਰਾਇਆ, ਇੱਕ ਦਰ ਹੋਰ ਖੁਲਾਇਆ ਵਾ।
ਅੱਛਾ।
ਤੇ ਹੁਣ ਵੇਖੋ ਇਹ ਇੱਥੇ ਆ ਗਾੜੀ।
ਇਹ ਸਾਰੇ ਵੀਰ ਹਨਾ ਇਕੱਠੇ ਹੋ ਰਹੇ ਆ, ਕੋਈ ਹੁਣ ਇੱਥੇ ਕੋਈ ਅਪਡੇਟ ਕਰਨ ਲੱਗੇ ਕੋਈ ਇੱਥੇ?
ਇੱਥੇ ਮਤਲਬ ਇਹ ਵੀ ਇੱਕ ਪੱਕਾ ਮਤਲਬ ਟਰਾਲੀ ਡੱਕਾਂਗੇ ਪੱਕੀ ਇੱਥੇ ਆ, ਜਿਹੜੇ ਕਿਸਾਨ ਵਾ, ਉਹ ਜਦੋਂ ਚਲੇ ਜਾਂਦੇ ਆ, ਬਾਅਦ ਚ ਪਾਣੀ ਇਹ ਫੇਰ ਬੰਦ ਕਰ ਦਿੰਦੇ ਆ।
ਅੱਡਾ ਬਣਾਉਣ ਲੱਗੇ ਕਿ ਬੰਦ ਕਰ ਪਿੱਛੋਂ ਫੇਰ ਬੰਦ ਕਰ ਦਿੰਦੇ ਆ। ਹੁਣ ਟਰਾਲੀ ਮੰਗਾਈ ਆ ਤੇ ਇੱਥੇ ਰਵਾਂਗੇ ਰਾਤ ਦਿਨ ਲਾ ਕੇ ਤੇ ਫੇਰ ਚੱਲੂਗਾ ਕੰਮ, ਨਹੀਂ ਤੇ ਉਦਾਂ ਦੇ ਜੇ ਅਸੀਂ ਤੁਰਦੇ ਆ ਇੱਥੋਂ ਤੇ ਮਗਰੋਂ ਫੇਰ ਦਰ ਬੰਦ ਕਰ ਦਿੰਦੇ ਆ।
ਅੱਛਾ, ਇਹ ਜਿਹੜੇ ਹੁਣ ਵੀਰ ਭਰਾ ਇਕੱਠੇ ਹੋ ਰਹੇ ਆ, ਇਹ ਇਕੱਲੇ ਉਹੀ ਇਕੱਠੇ ਹੋ ਰਹੇ ਆ ਜਿਨ੍ਹਾਂ ਦੀਆਂ ਫਸਲਾਂ ਖਰਾਬ ਹੋਈਆਂ ਕਿ ਜਾਂ ਦੂਜੇ ਵੀ, ਕਿਸੇ ਦੂਜੇ ਬੰਨੇ ਵੀ ਸਪੋਰਟ ਹੋ ਰਹੀ ਹੈ ਕੋਈ?
ਨਹੀਂ, ਉਹੀ ਜਿਹੜੇ ਪੈਲੀਆਂ ਵਾਲੇ ਹੀ ਆ।
ਪੈਲੀਆਂ ਵਾਲੇ, ਹਨਾ? ਤੇ ਚਲੋ, ਪਰ ਜੇਕਰ ਇਕੱਲੇ ਪੈਲੀਆਂ ਵਾਲੇ ਅੱਜ ਪ੍ਰਭਾਵਿਤ ਹੋ ਰਹੇ ਆ, ਕੱਲ੍ਹ ਨੂੰ ਹੋ ਸਕਦਾ ਹੋਰ ਕੋਈ ਵੀ ਪ੍ਰਭਾਵਿਤ ਹੋਵੇ, ਫਿਰ ਮਤਲਬ ਤੇ ਆਪਣਾ ਇਹੋ ਬਣਦਾ ਕਿ ਰਲ ਮਿਲ ਕੇ ਇੱਕ ਦੂਜੇ ਦਾ ਸਾਥ ਦਈਏ, ਕਿਉਂਕਿ ਕੱਲ੍ਹ ਨੂੰ ਤੁਹਾਡੇ ਘਰੇ ਅੱਗ ਲੱਗੀ ਆ ਤੇ ਅੱਜ ਮੇਰੇ ਘਰੇ ਵੀ ਲੱਗ ਸਕਦੀ ਆ। ਚਲੋ, ਵਾਹਿਗੁਰੂ ਮਿਹਰ ਕਰੇ। ਇਹ ਸਾਰੇ ਕਿਸਾਨ ਵੀਰ ਜਿਹੜੇ ਆ, ਖਾਸ ਤੌਰ ਤੇ ਹੜ੍ਹ ਪ੍ਰਭਾਵਿਤ ਏਰੀਆ ਵਾਲੇ ਵੀਰ ਆ, ਇਹ ਅੱਜ ਇਕੱਠੇ ਹੋ ਰਹੇ ਆ ਕਿਉਂਕਿ ਇਹਨਾਂ ਦੀਆਂ ਜਿਹੜੀਆਂ ਫਸਲਾਂ ਵਾ, ਉਹਨਾਂ ਦੇ ਵਿੱਚ ਪਾਣੀ ਕਾਫੀ ਆ ਚੁੱਕਾ ਵਾ। ਤੇ ਵੀਰ ਜੀ ਹੁਣੀ ਦੱਸ ਰਹੇ ਆ ਕਿ ਇੱਕ ਦੋ ਜਿਹੜੇ ਛੋਟੇ ਆਰਜੀ ਬੰਨ੍ਹ ਸੀਗੇ, ਅਸੀਂ ਸੇਫਟੀ ਦੇ ਤੌਰ ਤੇ ਬਣਾਏ ਸੀਗੇ, ਉਹ ਵੀ ਅੱਗੇ ਨਾਲੋਂ ਕਮਜ਼ੋਰ ਹੋ ਗਏ ਆ ਤੇ ਕਈ ਥਾਵਾਂ ਤੋਂ ਟੁੱਟ ਗਏ ਆ ਬੰਨ੍ਹ। ਸੋ ਸਾਰੇ ਭਰਾਵਾਂ ਨੂੰ ਬੇਨਤੀ ਆ, ਹੱਥ ਜੋੜ ਕੇ ਬੇਨਤੀ ਆ ਕਿ ਆਪਣਿਆਂ ਦਾ ਸਾਥ ਦਿਓ। ਰਲ ਮਿਲ ਕੇ ਜਿਹੜੀ ਕੁਦਰਤੀ ਆਫਤਾਂ, ਇੱਕ ਦੂਜੇ ਨਾਲ ਰਲ ਮਿਲ ਕੇ ਆਪਾਂ ਇੱਕ ਦੂਜੇ ਦਾ ਸਾਥ ਦਈਏ। ਸੋ ਅੱਜ ਦੀ ਇਹ ਅਪਡੇਟ ਆ, ਮੈਂ ਤੁਹਾਨੂੰ ਦਿਖਾ ਰਿਹਾ ਵਾਂ। ਸੋ ਹੁਣ ਕੋਈ ਵੀ ਜਿਹੜੀ ਅਪਡੇਟ ਹੋਈ, ਮੈਂ ਤੁਹਾਨੂੰ ਨੈਕਸਟ ਜਿਹੜੇ ਵੀਡੀਓ ਉਹਦੇ ਵਿੱਚ ਜ਼ਰੂਰ ਵਿਖਾਵਾਂਗਾ। ਧੰਨਵਾਦ, ਬਣੇ ਰਹੋ। ਵੀਰ ਇਕੱਠੇ ਹੋ ਰਹੇ ਆ। ਹਾਂਜੀ ਭਾਈ, ਸਤਿ ਸ਼੍ਰੀ ਅਕਾਲ। ਠੀਕ ਠਾਕ ਜੀ? ਹੋਰ ਠੀਕ ਠਾਕ ਸਿਹਤਾਂ ਜੀ? ਹਾਂਜੀ, ਵਧੀਆ, ਚੜ੍ਹਦੀ ਕਲਾ। ਕਿਹੜਾ ਪਿੰਡ ਵੀਰ ਜੀ?
ਆਹਲੀ ਕਲਾਂ।
ਆਹਲੀ ਕਲਾਂ। ਇਹ ਕਿੱਥੇ ਕੁ ਪੈਂਦਾ ਜੀ?
ਸੁਲਤਾਨਪੁਰ ਲੋਧੀ ਲਾਗੇ ਮੰਡ।
ਅੱਛਾ, ਇੱਧਰ ਸੁਲਤਾਨਪੁਰ ਸਾਈਡ। ਉਹ ਆਹੋ, ਤੇ ਅਸੀਂ ਸੜਕੇ ਸੜਕ ਮੈਂ ਦੱਸਣ ਡਿਆ ਨਾ, ਕੀ ਕੰਡੀਸ਼ਨ ਆ ਉੱਥੇ ਜੀ ਪਾਣੀ ਦੀ?
ਪਾਣੀ ਜਿੰਨਾ ਅੱਗੇ ਆਇਆ ਨਾ, ਓਨਾ ਕੁ ਹੋ ਗਿਆ।
ਅੱਛਾ।
10 ਦਿਨ ਪਹਿਲਾਂ ਹੋਇਆ ਸੀ।
ਅੱਛਾ, ਅੱਛਾ।
ਜਿਹੜੇ ਬੰਨ੍ਹ ਆਰਜੀ ਬੰਨ੍ਹ ਲਾਏ ਆ, ਹਾਂਜੀ, ਉਹਨਾਂ ਦੇ ਲਗਭਗ ਬਿਲਕੁਲ ਬਰਾਬਰ ਹੋਇਆ ਪਿਆ।
ਅੱਛਾ।
ਕਿਤੇ ਆਪਣੇ ਸੰਗਤ ਬੋਰੇ ਲਾਉਣ ਡਈ ਆ, ਕਿਤੇ ਟਰੈਕਟਰ ਲੈ ਕੇ ਫਿਰਨ ਡਏ ਆ।
ਵਾਹਿਗੁਰੂ।
ਤੇ ਕੁਦਰਤ ਕਿਰਪਾ ਕਰੇ, ਜੇ ਤੇ ਇੰਨਾ ਰਵੇ, ਹਾਂਜੀ, ਇਹ ਤਾਂ ਹੈਡ ਖੁੱਲ੍ਹਾ ਰਵੇ, ਹਾਂਜੀ, ਇਹ ਨਿਕਲ ਜੂਗਾ। ਤੇ ਜੇ ਹੈਡ ਬੰਦ ਹੁੰਦਾ, ਫੇਰ ਔਖਾ।
ਆ ਵੇਖੋ ਸੰਗਤ ਜੀ।
ਪਾਣੀ ਦਾ ਨਿਕਾਸ ਨਾ ਹੋਵੇ, ਫੇਰ ਔਖਾ ਵਾ। ਤੇ ਬਾਕੀ ਚਲੋ ਕੁਦਰਤ ਸਾਥ ਦੇਵੇ।
ਕੁਦਰਤ, ਮੇਨ ਗੱਲ ਆ ਕੁਦਰਤ।
ਪਰ ਫਿਰ ਵੀ ਕੁਦਰਤ ਦੇ ਨਾਲ ਸਰਕਾਰ ਤੇ ਜਿੰਨੀਆਂ ਇਹ ਮਹਿਕਮੇ ਆ, ਉਹ ਥੋੜ੍ਹਾ ਅਲਰਟ ਰਹਿਣ।
ਹਾਂਜੀ।
ਇਹ ਮਹਿਕਮੇ ਚੱਲਦੇ ਆ ਆਪਦੀ ਥਿਊਰੀ ਨਾਲ।
ਹਾਂਜੀ।
ਜਿਹੜੀ ਇਹ ਜਗ੍ਹਾ ਤੋਂ ਹੈੱਡ ਬਣਿਆ ਨਾ, ਉਸ ਟਾਈਮ ਉਦੋਂ ਇੱਥੇ ਸਿਲਟ ਨਹੀਂ ਸੀ।
ਹਾਂਜੀ। ਹਾਂਜੀ।
ਇੱਥੇ ਪਾਣੀ ਦਾ ਭੰਡਾਰ ਹੋ ਜਾਂਦਾ ਸੀ ਬਹੁਤ।
ਵਾਹਿਗੁਰੂ।
ਹੁਣ ਉਦੋਂ ਦੇ ਜਦੋਂ ਦਾ ਹੈੱਡ ਬਣਿਆ, ਮਿੱਟੀ ਜੰਮ ਜੰਮ ਕੇ ਇਹ ਹੈੱਡ ਹੋ ਗਿਆ ਉੱਚਾ।
ਹਾਂਜੀ।
ਇੱਕ ਆਪਾਂ ਆਮ ਜ਼ਿਮੀਂਦਾਰ ਆ।
ਹਾਂਜੀ।
ਇੱਕ ਖਾਲ ਬਣਿਆ ਹੁੰਦਾ ਤੇ ਇੱਕ ਮੋਟਰ ਦਾ ਪਾਣੀ ਵਧੀਆ ਲੰਘਦਾ ਲੈਵਲ।
ਹਾਂਜੀ।
ਜੇ ਉਹ 'ਚ ਘਾਹ ਹੋ ਜੇ ਜਾਂ ਰੇਤ ਜੰਮ ਜੇ, ਤੇ ਉਹ ਤੇ ਇੱਕ ਮੋਟਰ ਦਾ ਪਾਣੀ ਨਿਕਲਦਾ।
ਹਾਂਜੀ। ਹਾਂਜੀ।
ਜੇ ਦੋਵਾਂ ਦਾ ਛੱਡ ਦਈਏ ਤਾਂ ਉਹਨੇ ਉਛਲਣਾ ਹੀ ਆ।
ਹਾਂਜੀ, ਸਹੀ ਗੱਲ ਆ।
ਮੇਨ ਕਾਰਨ ਆ ਇਹ ਜਿਹੜੀ ਸਿਲਟ ਆ ਨਾ, ਇਹ ਜੰਮੀ ਪਈ ਆ।
ਹਾਂਜੀ। ਹਾਂਜੀ।
ਇੱਥੇ ਪਾਣੀ ਦਾ ਭੰਡਾਰ ਰੱਖਣ ਦਾ ਯੋਗਤਾ ਨਹੀਂ ਇਹਦੀ ਓਨੀ। ਹੁਣ ਤਾਂ ਇੱਕੋ ਹੱਲ ਆ ਵੀ ਨਹਿਰਾਂ ਤੋਂ ਜਿੰਨਾ ਵੱਧ ਪਾਣੀ ਆ ਉਹ ਛੱਡਿਆ ਜਾਵੇ।
ਨਹੀਂ ਭਾਜੀ, ਚਲੋ ਤੁਸੀਂ ਸਿਆਣੇ ਜੇ, ਮੇਰੇ ਤੋਂ ਵੱਧ ਉਮਰ ਆ ਤੁਹਾਡੀ, ਮੇਰੇ ਤੋਂ ਵੱਧ ਤਜਰਬਾ ਤੁਹਾਡਾ।
ਜੀ।
ਇਹ ਹੁਣ ਪਿਛਲੇ 5 ਸਾਲ ਤੋਂ, ਮਤਲਬ ਕਿ ਇੱਕ ਸਾਲ ਹੜ੍ਹ ਆ ਜਾਂਦੇ ਆ, ਇੱਕ ਸਾਲ ਚੱਲ ਬਚਾਅ ਹੋ ਜਾਂਦਾ ਵਾ।
ਜੀ।
ਤੇ ਇਹ ਜਿਹੜਾ ਇਹਦਾ ਪੱਕਾ ਜਿਹੜਾ ਹੱਲ ਕੀ ਹੋ ਸਕਦਾ ਵਾ?
ਪੱਕਾ ਹੱਲ ਤੇ ਆ ਜੀ, ਜਿੱਦਾਂ ਗੌਰਮੈਂਟ ਆ ਨਾ, ਗੌਰਮੈਂਟਾਂ ਜੇ ਤਾਂ ਕੋਈ ਜ਼ਿਆਦਾ ਬਿਲਕੁਲ ਓਵਰ ਹੋ ਜਾਂਦਾ, ਫਿਰ ਕੋਈ ਹੱਲ ਨਹੀਂ ਹੁੰਦਾ।
ਹਾਂਜੀ। ਹਾਂਜੀ।
ਕਿਉਂਕਿ ਆਪਾਂ ਕਿਸੇ ਵੀ ਸਰਕਾਰ ਰਹੀ ਮੌਕੇ ਤੇ।
ਹਾਂਜੀ।
ਇਸ ਟਾਈਮ ਆਪਾਂ ਵਾਂ ਜ਼ਿਮੀਂਦਾਰ।
ਹਾਂਜੀ।
ਆਪਾਂ ਕੋਈ ਪਾਰਟੀ ਵਾਲੀ ਗੱਲ ਨਹੀਂ ਵੀ ਕਿਸੇ ਤੇ ਦੂਸ਼ਣਬਾਜ਼ੀ।
ਹਾਂਜੀ।
ਕੋਈ ਵੀ ਪਾਰਟੀ ਹੋਵੇ, ਪੱਕਾ ਹੱਲ ਆ, ਜੇ ਤੇ ਬਿਲਕੁਲ ਹੀ ਸੁਚੇਤ ਹੋਵੇ ਗੌਰਮੈਂਟ ਆ, ਤੇ ਉਹਨਾਂ ਜਿੰਨਾ ਖਰਾਬਾ, ਜਿੰਨੇ ਬੰਨ੍ਹ ਟੁੱਟਦੇ ਆ, ਜਿੰਨੇ ਲੋਕਾਂ ਨੂੰ ਦਿੰਦੇ ਆ, ਇਹਦਾ ਨਹਿਰ ਸਾਈਜ਼ ਵੀ ਹੋ ਸਕਦਾ।
ਹਾਂਜੀ। ਹਾਂਜੀ।
ਦਰਿਆ ਨੂੰ ਪਠਾਨਕੋਟ ਤੋਂ ਲੈ ਕੇ ਅੰਮ੍ਰਿਤਸਰ, ਜਲੰਧਰ ਆਪਾਂ ਵੇਖਦੇ ਕਿੰਨੇ ਹਾਈਵੇ ਆ, ਕਿੰਨੇ ਖਰਚੇ ਗੌਰਮੈਂਟ ਕਰ ਲੈਂਦੀ ਆ।
ਹਾਂਜੀ।
ਹੁਣ ਇੱਕ ਜ਼ਿਮੀਂਦਾਰ, ਇੱਕ ਗੌਰਮੈਂਟ ਦੇ ਖਰਚੇ, ਇਹਦਾ ਨਹਿਰ ਸਾਈਜ਼ ਵੀ ਕਰ ਸਕਦੇ ਨੇ ਪੱਕੇ ਲੈਵਲ ਤੇ।
ਭਾਜੀ, ਜਿਵੇਂ ਆਪ ਜੀ ਨੇ ਇੱਕ ਗੱਲ ਕਹੀ ਸੀ ਵੀ ਜਿਵੇਂ ਆਪਾਂ ਨੂੰ ਖਾਲ ਆ ਜਿਹੜੇ, ਉਹਨਾਂ 'ਚ ਘਾਹ ਹੋ ਜਾਣ, ਮਿੱਟੀ ਜੰਮ ਜੇ ਤੇ ਓਵਰਫਲੋ ਤੇ ਹੋਣੇ ਹੋਣੇ ਆ।
ਹੋਣੇ ਹੋਣੇ।
ਤੇ ਇਹਨਾਂ ਨੂੰ ਵੀ ਖਾਲਣਾ ਨਹੀਂ ਚਾਹੀਦਾ?
ਹਾਂ, ਬਿਲਕੁਲ ਵੱਡੀ ਗੱਲ ਆ ਵਾ, ਕਿਉਂਕਿ ਜਿਹੜਾ ਦਰਿਆ ਵਾ ਨਾ, ਦਰਿਆ ਜਦੋਂ ਚੱਲਦਾ ਪਾਣੀ, ਪਠਾਨਕੋਟ ਤੋਂ ਲੈ ਕੇ, ਢਾਹੇ ਤੋਂ ਲੈ ਕੇ ਰੋਹੜ ਬੈ ਕੇ ਉਹ ਦਰਿਆ ਭਰੀ ਜਾਂਦੇ ਆ।
ਹਾਂਜੀ। ਹਾਂਜੀ। ਆ ਨਿਰੀ ਮਿੱਟੀ ਆ ਰਹੀ ਹੈ ਖੁਰ ਖੁਰ ਕੇ ਵਿੱਚ।
ਮਿੱਟੀ ਆਉਣ ਡਈ ਆ।
ਹਾਂਜੀ।
ਆਪਣੇ ਪਿੱਛੇ ਵੀ ਦਰਿਆਵਾਂ ਦੇ ਵਿੱਚ।
ਹਾਂਜੀ।
ਹੁਣ ਜਿਹੜੇ ਇਹ ਦਰਿਆ ਵਾ ਨਾ, ਦਰਿਆ ਨਾਲੋਂ ਜ਼ਮੀਨਾਂ ਨੀਵੀਆਂ ਹੋ ਗਈਆਂ। ਜਿਹੜੀਆਂ ਸ਼ਹਿਰ ਤੇ ਜਿੰਨੀਆਂ ਜ਼ਮੀਨਾਂ ਨਾ, ਦਰਿਆ 5-5, 7-7, 10-10 ਫੁੱਟ ਉੱਚਾ ਹੋ ਗਿਆ।
ਹਾਂਜੀ।
ਪਿਛਲੀ ਵਾਰ ਜੋ 23 ਟੁੱਟਾ ਵਾ।
ਹਾਂਜੀ।
ਦਰਿਆ ਸਾਰਾ ਹੀ ਪਰਾਂ ਪਿੰਡ ਆਹਲੀ ਕਲਾਂ ਮੰਡ ਨੂੰ ਵਗ ਗਿਆ ਸੀ।
ਸਹੀ ਗੱਲ, ਦਰਿਆ ਨੇ ਆਪਦਾ ਰਸਤਾ ਹੀ ਬਦਲ ਲਿਆ ਸੀ।
ਬਦਲਿਆ ਸੀ ਤੇ ਆਹ ਨਹਿਰਾਂ ਤੱਕ ਵੀ ਪਾਣੀ ਨਹੀਂ ਪਹੁੰਚਣਾ।
ਹਾਂਜੀ।
ਚਲੋ, ਸੰਗਤਾਂ ਦੇ ਸੰਯੋਗ ਨਾਲ, ਮਹਾਂਪੁਰਸ਼ਾਂ ਦੇ ਸੰਯੋਗ ਨਾਲ, ਇਲਾਕੇ ਸਾਰੇ ਦੇ ਸੰਯੋਗ ਨਾਲ, ਤੇ ਪਰਮਾਤਮਾ ਦੀ ਕਿਰਪਾ, ਕਿਉਂਕਿ ਦਰਿਆਵਾਂ ਨੂੰ ਬੰਨ੍ਹ ਲੱਗਣੇ ਬੜੇ ਔਖੇ ਆ।
ਹਾਂਜੀ। ਸਹੀ ਗੱਲ ਹੈ ਜੀ।
ਪਰ ਫਿਰ ਵੀ ਮਹਾਂਪੁਰਸ਼ਾਂ ਨੇ ਤੇ ਸੰਗਤ ਨੇ ਉਹ ਬੰਨ੍ਹ ਬੰਨ੍ਹ ਲਿਆ, ਉਹ ਨਾਮੁਮਕਿਨ ਸੀਗਾ।
ਸਹੀ ਗੱਲ ਹੈ ਜੀ, ਸਹੀ ਗੱਲ। ਸਹੀ ਗੱਲ ਹੈ।
ਬੰਨ੍ਹ ਬੱਝਾ ਨਾਮੁਮਕਿਨ ਸੀ।
ਨਾਮੁਮਕਿਨ ਸੀ।
ਸੰਗਤ ਜਿਹੜੀ ਉਹ ਸਭ ਕੁਝ ਕਰ ਸਕਦੀ ਆ।
ਕਿਉਂਕਿ ਉਧਰਲੇ ਮੈਂ ਵੀ ਜੀ ਗਿਆ ਸੀਗਾ ਇਧਰਲੇ ਏਰੀਆ, ਆਪ ਜੀ ਦੇ ਏਰੀਏ 'ਚ, ਸੰਤ ਸੀਚੇਵਾਲ ਨੂੰ ਰੱਬ ਮੰਨਦੀ ਹੈ ਦੁਨੀਆ। ਸਪੈਸ਼ਲ ਤੌਰ ਤੇ ਉਹ ਭਰਾ ਜਿਨ੍ਹਾਂ ਦੇ ਮਤਲਬ ਕਿ ਜ਼ਮੀਨਾਂ ਦਰਿਆਵਾਂ ਦੇ ਨਾਲ ਲੱਗਦੀਆਂ। ਤੇ ਇਧਰਲੇ ਬੰਨੇ ਸਾਡੇ ਜਿਹੜਾ ਸੀਗਾ ਪਿੰਡ ਘੁੜੁੰਮ ਸੀਗਾ, ਇੱਥੇ ਬਾਬਾ ਸੁੱਖਾ ਸਿੰਘ ਜੀ ਆ ਕਾਰ ਸੇਵਾ ਸਰਹਾਲੀ ਸਾਹਿਬ ਵਾਲੇ, ਉਹਨਾਂ ਨੂੰ ਸੰਗਤ ਰੱਬ ਮੰਨਦੀ ਹੈ। ਮੈਂ ਇੱਕ ਵੀਰ ਮੈਨੂੰ ਮਿਲਿਆ, ਮੈਨੂੰ ਕਹਿੰਦਾ, ਮੈਂ ਵੀਰ ਕਦੀ ਕਿਸੇ ਨੂੰ ਉਗਰਾਹੀ ਨਹੀਂ ਦਿੰਦਾ।
ਕਹਿੰਦਾ ਪਰ ਐਤਕੀ ਬਾਬਾ ਸੁੱਖਾ ਸਿੰਘ ਹੁਣਾਂ ਨੇ ਸਾਡਾ ਦਿਲ ਜਿੱਤ ਲਿਆ, ਸਾਡੇ ਵਾਸਤੇ ਉਹ ਰੱਬ ਵਾ, ਮੈਂ ਆਪ ਜਾ ਕੇ ਉਗਰਾਹੀ ਦੇ ਕੇ ਆਵਾਂਗਾ। ਪਰ ਜਿਹੜੇ ਕੰਮ ਆਪਾਂ ਨੂੰ ਪਹਿਲਾਂ ਕਰ ਲੈਣੇ ਚਾਹੀਦੇ ਆ, ਉਹ ਕੰਮ ਉਦੋਂ ਹੀ ਆਪਾਂ ਨੂੰ ਕਿਉਂ ਚੇਤੇ ਆਉਂਦੇ ਆ ਜਦੋਂ ਆਪਣੇ ਤੇ ਆਫਤ ਆ ਜਾਂਦੀ ਹੈ?
ਇਹ ਤੇ ਕੁਦਰਤੀ ਦਾ ਨਾ ਆਪਣਾ ਕੁਛ, ਆਪਾਂ ਵੀ ਦੋਸ਼ੀ ਨਾ, ਨਸ਼ੇ ਦੀ ਗੱਲ ਚੱਲਦੀ ਆ।
ਹਾਂਜੀ। ਹਾਂਜੀ।
ਹਰ ਇੱਕ ਸਰਕਾਰਾਂ ਦੇ ਨਾਲ ਖੁਦ ਆਪਾਂ ਵੀ ਦੋਸ਼ੀ ਆ। ਜਿਹੜੀ ਹੁਣ ਤੁਸਾਂ ਗੱਲ ਕੀਤੀ ਆ ਵੀ ਜੇ ਪਹਿਲਾਂ ਹੋ ਜਾਣਾ।
ਹਾਂਜੀ।
ਇਹ ਕੁਦਰਤ ਦਾ ਸਿਸਟਮ ਹੈ, ਆਪਾਂ ਜਦੋਂ ਸਿਰ ਸੱਟ ਵੱਜਦੀ ਆ ਨਾ, NGO ਵੀ ਭਾਵੇਂ ਹੋਣ, ਹਾਂਜੀ। ਭਾਵੇਂ ਕੋਈ ਆਪਣੇ ਸੇਵਾਦਾਰ ਦਾਨੀ ਵੀ ਆ, ਹਾਂ। ਜਦੋਂ ਪਾਣੀ ਡੁੱਬਦੇ ਵੇਂਹਦੇ ਨਾ, ਉਦੋਂ ਭੁੱਖੇ ਮਰਦੇ, ਉਦੋਂ ਆਪਾਂ ਜ਼ਿਆਦਾ ਜੀ ਕਰਦਾ ਇੱਥੇ ਦਾਨ ਦੇਈਏ।
ਉਦੋਂ ਹੀ।
ਤੇ ਜਦੋਂ ਅੱਗੋਂ ਪਿੱਛੋਂ ਜੇ ਜਿੰਨਾ ਸਾਥ ਉਦੋਂ ਦਿੱਤਾ।
ਹਾਂਜੀ।
ਬਾਕੀ ਦੂਜੀ ਗੱਲ ਕੀਤੀ ਸੰਤਾਂ ਦੀ।
ਹਾਂਜੀ।
ਸਾਡਾ ਜਿਹੜਾ ਆਹਲੀ ਕਲਾਂ ਵਾਲਾ ਤੋੜ ਸੀ ਨਾ, ਉਹ ਤੇ ਬਾਬਾ ਸੀਚੇ ਵਾਲੀਏ, ਸੰਤ ਬਾਬਾ ਸੁੱਖਾ ਸਿੰਘ, ਬਾਬਾ ਬਿਧੀ ਚੰਦ ਅਵਤਾਰ ਸਿੰਘ, ਬਾਬਾ ਜਗਤਾਰ ਸਿੰਘ, SGPC ਨੇ ਵੀ।
ਹਾਂਜੀ। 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 ਹਾਂਜੀ।
ਉਹ ਤੁਹਾਨੂੰ ਦੱਸਿਆ ਵੀ ਉਹ ਕੰਮ ਨਾ ਹੋਣ ਵਾਲਾ ਸੀ, ਸਾਰੇ ਸੰਤ ਤੇ ਬਾਹਰਲਿਆਂ ਵੀ ਦਿੱਤਾ ਸੰਗਤ।
ਸਹੀ ਗੱਲ ਆ ਜੀ। ਕੋਈ ਮਿੱਟੀ ਦੀਆਂ ਜੇਸੀਬੀਆਂ ਨਾਲ ਮਿੱਟੀ ਢਵਾ ਰਿਹਾ ਸੀ ਕੋਈ ਸੰਪਰਦਾ, ਕੋਈ ਸੰਪਰਦਾ ਮਗਰ ਬੈਕ ਐਂਡ ਤੇ ਉਹਨਾਂ ਨੂੰ ਪ੍ਰਸ਼ਾਦਾ ਪਾਣੀ ਵਰਤਾ ਰਹੀ ਸੀ।
ਦੇਖ ਲਓ ਵੀ ਇੰਨਾ ਹਾਲਾਤ ਸੀ।
ਹਾਂਜੀ।
ਇੱਕ ਉਸ ਟਾਈਮ ਉੱਥੇ ਰੋਜ਼ ਇੱਕ ਦਿਨ ਜਲੇਬ ਤੇ ਇੱਕ ਦਿਨ ਪਕੌੜੇ।
ਵਾਹਿਗੁਰੂ।
ਪੱਕਾ ਲੰਗਰ ਬਾਬੇ ਸੁੱਖਾ ਹੋਣਾਂ ਵੱਲੋਂ।
ਧੰਨ ਗੁਰੂ ਰਾਮਦਾਸ।
ਵੱਲੋਂ ਚੱਲਦਾ ਸੀਗਾ।
ਚੱਲਦਾ ਸੀ।
ਪੱਕਾ ਵੀ, ਕਿਉਂਕਿ ਜੇ ਬੰਦਿਆਂ ਨੇ ਮਿਹਨਤ ਕਰਨੀ ਗਰਮੀ ਤੋਂ ਉਹਨਾਂ ਨੂੰ ਐਨਰਜੀ ਵੀ ਚਾਹੀਦੀ ਆ।
ਸਹੀ ਗੱਲ ਹੈ ਜੀ, ਐਨਰਜੀ ਵੀ ਚਾਹੀਦੀ ਹੈ ਜੀ।
ਉੱਥੇ ਇੱਥੋਂ ਤੱਕ ਸੀ ਵੀਰ ਜੀ, ਸਾਡੇ ਜਿਹੜੇ ਰਿਸ਼ਤੇਦਾਰ ਸੀ ਨਾ, ਸਾਡੇ ਰਿਸ਼ਤੇਦਾਰ ਸਾਨੂੰ ਆਂਹਦੇ ਵੀ ਤੁਸੀਂ ਬੱਚੇ ਘੱਲ ਦਿਓ ਸਾਡੇ ਕੋਲੇ।
ਹਾਂਜੀ। ਹਾਂਜੀ।
ਸਾਡੇ ਕੋਲ ਬੱਚੇ ਘੱਲ ਦਿਓ, ਤੁਹਾਡੇ ਉੱਥੇ ਪਾਣੀ ਆ ਗਿਆ, ਰੋਟੀ ਦੀ ਦੁੱਖ ਤਕਲੀਫ ਆ।
ਹਾਂਜੀ।
ਅਸੀਂ ਉਹਨਾਂ ਨੂੰ ਇਹ ਗੱਲ ਕਹਿੰਦੇ ਆ ਵੀ ਤੁਸੀਂ ਆਂਹਦੇ ਰੋਟੀ ਸਾਨੂੰ ਤੇ ਸੰਗਤ ਨੇ, ਕਿਉਂਕਿ ਗੁਰੂ ਨਾਨਕ ਦੇਵ ਦੀ ਸੰਗਤ ਜਿਹੜੀ ਹੈ ਨਾ, ਭਾਈ ਗੁਰਦਾਸ ਨੇ ਕਿਹਾ ਕਾਮਧੇਨੂ।
ਵਾਹਿਗੁਰੂ।
ਸਾਨੂੰ ਤੇ ਪਕੌੜੇ ਤੇ ਜਲੇਬ ਨਹੀਂ ਖਾਧੇ ਜਾਣ ਡਏ।
ਸਹੀ ਗੱਲ ਹੈ ਜੀ।
ਸੰਗਤਾਂ ਨੂੰ ਕੋਈ ਕਸਰ ਨਹੀਂ ਗੀ।
ਸਹੀ ਗੱਲ ਹੈ ਜੀ।
ਪਰ ਨਿਰਾ ਉਹ 2-10 ਦਿਨ ਖਾਧੇ ਨਾ ਗੁਜ਼ਾਰਾ, ਕਿਉਂਕਿ ਫਿਰ ਪੈਲੀਆਂ ਵਾਹੁਣੀਆਂ, ਉਹ ਬੀਜਣੀਆਂ, ਜੇ ਪਾਣੀ ਵਗੀ ਜਾਊ ਤਾਂ ਅਸੀਂ ਪਕੌੜੇ ਖਾਈ ਜਾਵਾਂਗੇ, ਉਹ ਨਾ ਗੱਲ ਹੈ।
ਸਹੀ ਗੱਲ ਹੈ ਜੀ। ਤੇ ਵਾਹਿਗੁਰੂ ਜੀ, ਹੁਣ ਜਿਹੜੀ ਨੈਕਸਟ ਜਿਹੜੀ ਪਾਣੀ ਦੀ ਕੋਈ ਅਪਡੇਟ ਆ, ਇਹ ਕੀ ਹੈ ਜੀ?
ਪਾਣੀ ਅੱਜ ਦੀ ਹੁਣ ਪਿੱਛੋਂ ਵੈਸੇ ਦਸੂਹੇ ਤੋਂ ਪਾਣੀ ਅੱਜ ਘਟਣ ਡਿਆ ਹੁਣ।
ਅੱਛਾ ਜੀ।
ਅਸਲ ਜਦੋਂ ਪਿੱਛੇ ਬਾਰਿਸ਼ ਹੁੰਦੀ ਆ ਨਾ, ਤੇ ਪੌਂਗ ਡੈਮ ਤੇ 1,35,000 ਕੱਲ੍ਹ ਦਾ ਸੀ ਉੱਥੇ ਜਿਹੜਾ ਅੰਦਰ ਆਇਆ ਪੌਂਗ 'ਚ।
ਹਾਂਜੀ। ਹਾਂਜੀ।
ਜਦੋਂ ਵੈਸੇ ਮਹਿਕਮਿਆਂ ਨੂੰ ਅਸੀਂ ਦੂਸ਼ਣਬਾਜ਼ੀਆਂ ਕਈ ਵਾਰ ਕਰੀ ਜਾਂਦੇ ਆ, ਉਹਨਾਂ ਨੇ ਜਦੋਂ ਉੱਥੇ ਜ਼ਿਆਦਾ ਬਾਰਿਸ਼ ਪੈਂਦੀ ਆ, ਉੱਥੋਂ ਘਟਾ ਦਿੰਦੇ ਆ।
ਘਟਾ ਦਿੰਦੇ ਆ।
ਉੱਥੇ ਉਹਨਾਂ ਕਰਤਾ 9000।
ਹਾਂਜੀ।
ਅੱਜ ਦੀ ਅਪਡੇਟ ਆ।
ਹਾਂਜੀ।
ਉਦੋਂ ਥੱਲੇ ਚੱਕੀਆਂ ਦਰਿਆ, ਚੱਕੀਆਂ ਦੇ ਵਿੱਚੋਂ ਜਿਹੜੀ ਬਾਰਿਸ਼ ਪੈਂਦੀ ਆ, ਉਹ ਪਾਣੀ ਰੋੜ੍ਹ ਪੈਂਦਾ, ਉਹ ਉਸੇ ਵੇਲੇ ਕੰਮ ਕਰਦਾ।
ਹਾਂਜੀ।
ਚੱਕੀਆਂ ਦਰਿਆ ਡੈਮ ਦਾ ਤੇ ਸਾਰਾ ਦਰਿਆਵਾਂ ਦਾ ਪਾਣੀ ਰਲ ਕੇ ਕੱਲ੍ਹ 60,000 ਸੀਗਾ ਦਸੂਹੇ।
ਹਾਂਜੀ।
ਇੱਥੇ 40 ਸੀਗਾ ਢਿੱਲਵਾਂ, ਅੱਜ ਦਸੂਹੇ ਘਟ ਗਿਆ ਵਾ ਤੇ ਢਿੱਲਵਾਂ ਮਤਲਬ ਵੱਧ ਗਿਆ ਵਾ। ਉਹ ਢਿੱਲਵਾਂ ਵਾਲਾ ਪਾਣੀ ਅਜੇ ਪਹੁੰਚਣਾ ਵਾ।
ਇੱਥੇ ਪਹੁੰਚਣਾ ਜੀ।
ਪਹੁੰਚਣਾ ਵਾ। ਅੱਜ ਸ਼ਾਮ ਤੱਕ ਇੱਕ ਨਾ ਜਿਹੜਾ ਪਹਿਲਾ ਵਾ।
ਹਾਂਜੀ।
ਇਹ ਦੁਬਾਰਾ ਨਾ ਆਵੇ। ਮਤਲਬ ਜੇ ਜਿੰਨਾ ਹੁਣ ਪਾਣੀ ਇਹਨਾਂ ਨਿਕਾਸ ਕਰਾਈ ਜਾਣ ਨਾ ਇਹ ਡੈਮ ਵਾਲੇ, ਹਾਂਜੀ। ਤੇ ਫਿਰ ਬਚਾਅ ਹੋ ਸਕਦਾ।
ਫਿਰ ਬਚਾਅ, ਕਿਉਂਕਿ
ਇੱਕ ਹੋਰ ਗੱਲ ਆ ਵੀਰ ਜੀ, ਬਹੁਤੀ ਜ਼ਿਆਦਾ ਕਰਨ ਵਾਲੀ।
ਹਾਂਜੀ।
ਅਸੀਂ ਉੱਪਰ ਵਾਲੇ ਡੈਮ ਤੋਂ, ਅਸੀਂ ਵੀ ਜ਼ਿਮੀਂਦਾਰ ਜਾਂ ਰੱਬ ਦੇ ਇਨਸਾਨ ਵਾਂ।
ਹਾਂਜੀ। ਹਾਂਜੀ।
ਅਗਲੇ ਵੀ ਜਿਹੜੇ ਉਹ ਵੀ ਰੱਬ ਦੇ ਜੀਅ ਤੇ ਆਪਣੇ ਭਰਾ ਵਾ।
ਹਾਂਜੀ।
ਆਪਾਂ ਗੁਰਸਿੱਖ ਵਾਂ, ਆਪਣਾ ਫਰਜ਼ ਬਣਦਾ ਵੀ ਬੰਦੇ ਦਾ ਆਪਦਾ ਇੰਨਾ ਫਾਇਦਾ ਸੋਚੀਏ, ਸਾਰਿਆਂ ਦਾ ਸੋਚੀਏ।
ਸਾਰਿਆਂ ਦਾ ਸੋਚੀਏ।
ਉਹਦੇ ਵਿੱਚ ਜਦੋਂ ਅਸੀਂ ਆਣ ਕੇ ਇੱਥੇ ਕਹਿੰਦੇ ਆ ਵੀ ਡੈਮ ਛੱਡੋ, ਹੈੱਡ ਛੱਡੋ, ਹਾਂਜੀ। ਤੇ ਕਈ ਵਾਰ ਸਾਨੂੰ ਉਲਾਂਭਾ ਦਿੰਦੇ ਹੇਠਲੇ ਵੀ ਯਾਰ ਸਾਨੂੰ ਡੋਬਦੇ ਆ। ਹਾਂਜੀ। ਇਹ ਗਲਤ ਗੱਲ ਆ। ਹਾਂਜੀ। ਇੱਥੇ ਨਾ ਹੁਣ ਅਸੀਂ ਸਹਿਯੋਗ ਵੀ ਕੀਤਾ ਹੇਠਲੇ ਪ੍ਰਧਾਨ ਹੋਣਾਂ ਨਾਲ। ਹਾਂਜੀ। ਜਦੋਂ ਇੱਥੇ ਪਾਣੀ ਇਕੱਠਾ ਕਰ ਲਿਆ, ਹਾਂਜੀ, ਲੱਖ 1.5 ਲੱਖ ਕਿਊਸਕ ਕਰ ਲਿਆ, ਉਹਨੇ ਉੱਤੋਂ ਦੀ ਲੰਘਣ ਲੱਗਾ, ਉਹ ਛੱਡਣਾ ਪੈਣਾ।
ਕਿਊਸਕ ਕਰ ਲਿਆ। ਛੱਡਣਾ ਪੈਣਾ।
ਛੱਡਿਆ, ਯਕਦਮ ਛੱਡਣਾ ਪੈਣਾ।
ਫਿਰ ਉਹਦੀ ਸਪੀਡ ਪ੍ਰੈਸ਼ਰ ਜ਼ਿਆਦਾ ਹੋਣਾ। ਸਹੀ ਗੱਲ ਹੈ।
ਜਿਹੜਾ ਲੱਖ ਕਿਊਸਕ ਪਾਣੀ ਜਾਂ 90,000 ਪਾਣੀ, ਉਹ ਨਿਕਾਸ ਹੋਈ ਜਾਂਦਾ ਵਾ।
ਸਹੀ ਗੱਲ ਹੈ।
ਜਦੋਂ ਪਿੱਛੇ ਆਇਆ, ਉਹ ਜਿੰਨਾ ਕੁ ਆਇਆ, ਦੋ ਚਾਰ ਜਿਹੜੇ ਆਪਣੇ ਦਰ ਵਾ, ਇਹ ਛੱਡ ਦਿਆ ਕਰਨ। ਹਾਂ। ਦਰਿਆ ਦੇ ਅੰਦਰ ਅੰਦਰ ਪਾਣੀ ਲੰਘ
ਕਿਉਂਕਿ ਪਹਿਲਾਂ ਤੇ ਆਪਣਾ ਮਾਲੀ ਨੁਕਸਾਨ ਹੀ ਹੁੰਦਾ ਵਾ, ਜੇਕਰ ਥੋੜ੍ਹਾ ਥੋੜ੍ਹਾ ਪਾਣੀ ਛੱਡੀਏ ਤੇ ਚਲੋ ਮਾਲੀ ਨੁਕਸਾਨ ਹੀ ਹੋ ਗਿਆ, ਜੇ ਜ਼ਿਆਦਾ ਪਾਣੀ ਆ ਗਿਆ ਤੇ ਫਿਰ ਜਾਨੀ ਨੁਕਸਾਨ ਦਾ ਵੀ ਖਤਰਾ ਹੋ ਸਕਦਾ ਜੀ।
ਨਾਲੇ ਫਿਰ ਉਹਨਾਂ ਦਾ ਵੀ ਨੁਕਸਾਨ ਪਤਾ, ਜਿੰਨਾ ਜਮ੍ਹਾਂ ਕਰਕੇ ਛੱਡਣਾ।
ਸਾਰਿਆਂ ਦਾ ਹੀ। ਹਾਂਜੀ। ਸਹੀ ਗੱਲ ਹੈ ਜੀ। ਉਹ ਇੱਕੇ ਦਮ ਜਿਹੜੀ ਵੱਜਣੀ, ਧੱਕ ਵੱਜਣੀ, ਉਹ ਤੇ ਸਹੀ ਗੱਲ ਹੈ।
ਸਾਡਾ ਪਾਣੀ ਸਾਰਾ ਉਹਨਾਂ ਨੂੰ ਡੋਬ ਦੋ। ਕਿਉਂਕਿ ਸਾਡੀਆਂ ਵੀ ਧੀਆਂ, ਸਾਡੇ ਭਰਾ, ਸਾਡੇ ਉਧਰ ਰਿਸ਼ਤੇਦਾਰ ਬੈਠੇ ਆ, ਆਪਣੇ ਸਾਰੇ ਗੁਰਸਿੱਖ ਬੈਠੇ ਆ।
ਸਹੀ ਗੱਲ ਹੈ। ਆਪਣੇ ਆ।
ਹਾਂ, ਬਿਲਕੁਲ। ਪਰ ਇਹ ਵੀ ਇਹ ਥੋੜ੍ਹੀ ਸੋਚਣ ਵਾਲੀ ਆ। ਹਾਂਜੀ। ਜਿਹੜਾ ਮਹਿਕਮਾ ਚੱਲਦਾ ਥਿਊਰੀ ਨਾਲ, ਥਿਊਰੀ ਜਿਹੜੀ ਆ ਨਾ, ਹਾਂਜੀ। ਜਦੋਂ ਸਾਡਾ ਇੱਥੇ ਇੰਨੇ, ਹੁਣ ਮੰਨ ਲਓ ਇੱਥੇ ਆ, ਇੱਥੇ ਜਦੋਂ 88 ਚ ਲੈਵਲ ਸੀਗਾ, ਹਾਂਜੀ। ਜੋ ਉਹ 55 ਲੈਵਲ ਸੀਗਾ, ਹਾਂਜੀ। ਜਦੋਂ ਉਸ ਲੈਵਲ ਤੇ ਪਹੁੰਚਾਉਂਦੇ ਆ ਨਾ, ਉਦੋਂ ਪਿੱਛੇ ਡਾਫ ਲੱਗ ਜਾਂਦੀ ਬਹੁਤ ਜ਼ਿਆਦਾ। ਅੱਛਾ। ਜਿਹੜੀ ਉਹ ਥਿਊਰੀ ਉਹ ਨਾ ਅਜੇ ਬਦਲੀ ਨਹੀਂ ਉਹਨਾਂ ਨੇ।
ਨਹੀਂ, 88 ਦੇ ਵਿੱਚ ਜਿਹੜਾ ਪਾਣੀ ਦਾ ਲੈਵਲ ਸੀ, ਉਹ ਇਹਦੇ ਨਾਲੋਂ ਘੱਟ ਸੀਗਾ?
ਇਹੋ ਗੱਲ ਸੀ ਕਿ 88 ਪਾਣੀ ਬਹੁਤ ਜ਼ਿਆਦਾ ਸੀ। ਹਾਂਜੀ। 88 ਪਾਣੀ ਪਹੁੰਚਦਾ ਜਲੰਧਰ।
ਓਕੇ।
ਪਰ ਉਹਦਾ ਕਾਰਨ ਇਹ ਵੀ ਪਾਣੀ ਇੰਨਾ ਜ਼ਿਆਦਾ, ਉਹਨੇ ਪਿੱਛੋਂ ਹਰ ਬੰਨ੍ਹ ਹੀ ਤੋੜ ਲਿਆ।
ਪਾਣੀ ਤੋੜ ਲਿਆ।
ਪਿੱਛੋਂ ਜਲੰਧਰ ਦੋਨਾਂ ਸਾਰੇ ਚੜ੍ਹ ਗਿਆ। ਓਕੇ। ਉਹ ਮੰਡ 'ਚ ਫਿਰ ਇੰਨਾ ਗਿਰਿਆ। ਓਕੇ। ਹੁਣ ਜਿਹੜਾ ਮੰਡ ਵਾਲਾ ਬੰਨਾਂ ਦੇ ਵਿੱਚ ਪਾਣੀ ਬੱਝਾ ਵਾ, ਪਿਛਲੀ ਵਾਰੀ ਲੋਕਾਂ ਨੇ, ਮੰਡ ਦਿਆਂ ਨੇ, ਬਾਊਪੁਰ ਪਿੰਡ ਆ ਮੰਡ, ਹਾਂਜੀ। ਲੋਕਾਂ ਨੇ 88 ਦਾ ਲੈਵਲ ਲਾ ਕੇ ਮਕਾਨ ਪਾਏ।
ਵਾਹਿਗੁਰੂ।
ਉੱਥੇ ਭੜੋਲੇ ਰੱਖੇ ਵੀ ਇੱਥੇ ਨਹੀਂ ਪਾਣੀ ਚੜ੍ਹਦਾ।
ਇੱਥੇ ਨਹੀਂ ਚੜ੍ਹਦਾ।
88 ਵਾਲਾ, ਪਰ ਉਹ ਪਾਣੀ ਭੜੋਲੇ ਡੁੱਬ ਗਏ।
21 ਚ?
ਥੱਲੇ ਫਿਰ।
ਇੱਕ 88 ਚ?
23, ਉਹ ਕੀ ਕਾਰਨ ਸੀਗਾ?
23 ਚ, 23 ਚ। ਹਾਂਜੀ।
23 ਚ ਜਿਹੜੇ ਪਰਲੇ ਬੰਨ੍ਹ ਆ ਨਾ, ਮੇਨ ਬੰਨ੍ਹ ਵੱਡੇ, ਹਾਂਜੀ। ਕਪੂਰਥਲਾ ਸਾਈਡ ਤੇ, ਹਾਂਜੀ। ਉਹ ਬੰਨ੍ਹ ਟੁੱਟੇ ਨਹੀਂ, ਉਹ ਬੰਨ੍ਹ ਟੁੱਟੇ ਤੇ ਪਾਣੀ ਦਾ ਓਵਰਫਲੋ ਹੋ ਗਿਆ। ਹਾਂਜੀ। ਜਦੋਂ 88 ਉਹ ਤੇ ਜਿੱਥੋਂ ਮਰਜ਼ੀ ਬੰਨ੍ਹ ਤੋੜ ਲਿਆ, ਆਹ ਬੰਨ੍ਹ ਨੇ ਇੱਥੋਂ ਤੋੜ ਲਿਆ, ਹਾਂਜੀ। ਹਰੀਕੇ ਡੈਮ ਤੋਂ ਪਾਸੇ ਤੋੜ ਲਿਆ।
ਅੱਛਾ।
ਉਹ ਇੱਥੋਂ ਇੱਧਰ ਤੋੜ ਲਿਆ, ਉਹ ਕਰਕੇ ਉਹਦਾ ਲੈਵਲ ਨਹੀਂ ਵਧਿਆ ਬਹੁਤਾ।
ਵਾਹਿਗੁਰੂ ਚਲੋ ਮਿਹਰ ਕਰੇ। ਇਹਨਾਂ ਦੇ, ਭਾਈ ਸਾਹਿਬ ਦੀ ਅੱਖਾਂ ਦੇ ਵਿੱਚ ਜਿਹੜਾ ਉਹ ਦਰਦ ਉਹ ਝਲਕ ਰਿਹਾ ਵਾ, ਕਿਉਂਕਿ ਜਿਸ ਤਨ ਲੱਗੇ ਸੋ ਤਨ ਜਾਣੇ, ਗੁਰਬਾਣੀ ਵੀ ਕਹਿੰਦੀ ਆ। ਪਰ ਜੇਕਰ ਅੱਜ ਇਹਨਾਂ ਤੇ ਆਫਤ ਆਈ ਆ ਤੇ ਇਹਦਾ ਮਤਲਬ ਇਹ ਨਹੀਂ ਆ ਕਿ ਮੈਂ ਘਰੇ ਆਪਦੇ ਪੂਰਾ ਮਤਲਬ ਕਿ ਸੇਫ ਹਾਂ, ਕੱਲ੍ਹ ਨੂੰ ਮੇਰੇ ਤੇ ਵੀ ਆਫਤ ਆ ਸਕਦੀ ਹੈ ਸੰਗਤ ਜੀ। ਸੋ ਸਾਰੇ ਭੈਣ ਭਰਾਵਾਂ ਨੂੰ ਅੱਜ ਜਿਹੜੇ ਹੜ੍ਹ ਪੀੜਤ ਕਿਸਾਨ ਭਰਾ ਵਾ, ਉਹਨਾਂ ਦਾ ਸਾਥ ਦੇਣਾ ਚਾਹੀਦਾ ਵਾ। ਤੇ ਸੰਗਤ ਜੀ, ਜਿਵੇਂ ਮੰਨ ਕੇ ਚਲੋ ਕਿ ਹੁਣ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਕਿਸਾਨ ਭਰਾਵਾਂ ਦੇ ਸਾਥ ਦੀ ਵੀ ਲੋੜ ਹੋਊਗੀ, ਜਿਵੇਂ ਪਨੀਰੀ ਵਗੈਰਾ ਦੀ?
ਨਹੀਂ, ਸਾਡਾ ਏਰੀਆ ਜਿਹੜਾ ਸਾਡਾ ਸੁਲਤਾਨਪੁਰ ਏਰੀਆ। ਹਾਂਜੀ। ਸਾਡੇ ਬਿਲਕੁਲ ਨਹੀਂ ਅਜੇ ਕੋਈ, ਕਿਉਂਕਿ ਜੋ ਦਰਿਆ ਦੇ ਬਾਹਰ ਪਾਣੀ ਨਹੀਂ ਗਿਆ ਅਜੇ।
ਹਾਂਜੀ।
ਪਨੀਰੀ ਦੀ ਲੋੜ ਵਾ, ਜਿੱਦਾਂ ਸਗੋਂ ਸੰਗਰੂਰ ਵਾਲੇ ਬੰਨੇ ਜਾਂ ਹੋਰ ਕੋਈ ਪਿੰਡਾਂ ਜਿੱਥੇ ਕਿ ਲੋੜ ਆਵੇ ਦੱਸਣਗੇ ਉਹ।
ਹਾਂਜੀ।
ਹੜ੍ਹ ਨੇ ਨਹੀਂ, ਪਾਣੀ ਮੀਂਹ ਨੇ ਮਾਰਤੀ।
ਮੀਂਹ ਨਾਲ ਮਾਰਤੀ। ਮੀਂਹ ਨਾਲ ਚਲੋ, ਵਾਹਿਗੁਰੂ ਬਚਾ ਹੀ ਰੱਖੇ।
ਸਾਡੇ ਅਜੇ ਤੱਕ ਅਸੀਂ ਤਾਂ ਹੀ ਇੱਥੇ ਆਏ ਖੜੇ ਹੋਏ ਹਾਂ।
ਇੱਕ ਇੱਥੇ ਵੀ ਖੜ੍ਹੇ ਆ ਤੇ ਕੋਈ ਸਾਡੇ ਦੋ ਚਾਰ ਪਿੰਡ ਬੰਨ੍ਹ ਤੇ ਵੀ ਫਿਰਨ ਡਏ ਆ। ਅੱਛਾ। ਇੱਕ ਬੰਨ੍ਹ ਵਾ ਗੌਰਮੈਂਟ ਨੇ ਲਾਇਆ। ਹਾਂਜੀ। ਇੱਕ ਲਾਇਆ ਸੀ ਆਰਜ਼ੀ ਬਾਬੇ ਸੀਤੀ ਵਾਲੀਏ, ਹਾਂਜੀ। ਸੰਤਾਂ ਦੇ ਸਹਿਯੋਗ ਨਾਲ ਲਾਇਆ।
ਆਪ ਲਾਇਆ।
ਉਹ ਬੰਨ੍ਹ ਜਿਹੜਾ ਉਹਨੂੰ ਅਸੀਂ ਬਚਾਉਣ ਡਏ ਆ। ਓਕੇ। ਉਹਨੂੰ ਅਸੀਂ ਗੌਰਮੈਂਟ ਨੂੰ ਇਹ ਕਹਿੰਦੇ ਆ ਕਿ ਜਦੋਂ ਇਹ ਟੁੱਟ ਗਿਆ ਤੇ ਤੁਹਾਡੇ ਵਾਲੇ ਬੰਨ੍ਹ ਨੂੰ ਫਿਰ ਖਤਰਾ ਹੋ ਜਾਣਾ।
ਆ, ਉਹ ਵੀ ਟੁੱਟਣੇ ਹੀ ਆ।
ਦੂਜੀ ਗੱਲ ਉਹ ਆ, ਇਹ ਬੰਨ੍ਹ ਉੱਚੇ ਥਾਂ ਤੇ ਆ, ਉਹ ਹੋ ਜਾਏਗਾ, ਦਰਿਆ ਦਾ ਕੰਢਾ ਉੱਚਾ ਹੋ ਜਾਵੇ। ਹਾਂਜੀ। ਇਹ ਬੰਨ੍ਹ ਉੱਚੇ ਥਾਂ ਤੇ ਆ, ਜਦੋਂ ਇਹ ਟੁੱਟ ਗਿਆ ਤੇ ਜਿਹੜਾ ਪਿਛਲੇ ਨੀਵਾਂ
ਸਰਕਾਰੀ, ਉਹਨੇ ਤੇ ਟੁੱਟਣਾ ਹੀ ਟੁੱਟਣਾ। ਚਲੋ ਵਾਹਿਗੁਰੂ ਮਿਹਰ ਕਰੇ ਕਿ ਬੰਨ੍ਹ ਇਹ ਵੀ ਨਾ ਟੁੱਟੇ ਤੇ ਦੂਜੇ ਨੂੰ ਨਾ ਕੋਈ ਖਤਰਾ ਆਵੇ। ਇਹ ਸੰਗਤ ਜੀ ਅੱਜ ਦੀਆਂ ਅਪਡੇਟ ਆ, 31 ਜੁਲਾਈ ਦੀਆਂ ਅਪਡੇਟ ਵਾ। ਸੋ ਬੇਨਤੀ ਕਰਦਾ ਵਾਂ ਕਿ ਜਿਵੇਂ ਇੱਕ ਕਿਸਾਨ ਭਰਾ ਇਕੱਠੇ ਹੋਏ ਆ, ਸਾਰੇ ਪੰਜਾਬ ਦੇ ਵਾਸੀ ਇੱਕ ਦੂਜੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹਨ ਤੇ ਇੱਕ ਦੂਜੇ ਦਾ ਸਾਥ ਦੇਣ। ਧੰਨਵਾਦ ਵਾਹਿਗੁਰੂ ਜੀ, ਬਹੁਤ ਬਹੁਤ ਧੰਨਵਾਦ। ਤੇ ਆਹ ਸੰਗਤ ਜੀ, ਆਹ ਜਿਹੜੀਆਂ ਨਹਿਰਾਂ ਵਾ, ਉਸ ਦੇ ਉੱਪਰ ਖਲੋ ਕੇ ਅਸੀਂ ਵੀਡੀਓ ਬਣਾ ਰਹੇ ਸੀਗੇ ਤੇ ਆਹ ਨਹਿਰਾਂ ਦੀ ਅੱਜ ਦੀ ਅਪਡੇਟ ਹੈ ਜੀ। ਹਾਂਜੀ। ਅੱਜ ਕਿੰਨੇ ਦਰ ਛੱਡੇ? ਅੱਜ ਛੇ ਦਰ ਛੱਡੇ ਜੀ। ਹਾਂ, ਥੋੜ੍ਹੇ ਥੋੜ੍ਹੇ ਛੱਡੇ ਆ। ਦੋ ਤਿੰਨ ਮੈਂ ਮੱਝਾਂ ਵੇਖੀਆਂ ਉਹਦੇ ਵਿੱਚ ਰੁੜ੍ਹੀਆਂ, ਉਹ ਮਰੀਆਂ ਪਈਆਂ ਵਿਚਾਰੀਆਂ। ਤੇ ਸੋ ਸੰਗਤ ਜੀ, ਇੱਕ ਦੂਜੇ ਦਾ ਸਾਥ ਦਿਓ। ਕਿਸਾਨ ਵੀਰ ਭਰਾ ਇੱਥੇ ਅੱਜ ਇਕੱਠੇ ਹੋਏ ਆ ਹਰੀਕੇ ਪੱਤਣ ਦੇ ਵਿੱਚ ਤੇ ਕਹਿ ਰਿਹਾ ਕਿ ਅਸੀਂ ਇੱਥੇ ਹੁਣ ਪੱਕਾ ਇੱਕ ਇੱਥੇ ਆਪਣਾ ਰਿਹਾਇਸ਼ ਬਣਾਉਣੀ ਆ, ਤਾਂ ਜੋ ਕੋਈ ਵੀ ਅਪਡੇਟ ਹੋਵੇ ਉਸੇ ਸਮੇਂ ਸਰਕਾਰ ਨਾਲ ਗੱਲਬਾਤ ਕਰਕੇ ਤੇ ਉਹਦਾ ਨਿਪਟਾਰਾ ਕੀਤਾ ਜਾਵੇ। ਬਾਕੀ ਸਰਕਾਰ ਵੀ ਜਿੰਨੀ ਆਪਣੀ ਜੋਗੀ ਹੈਗੀ ਆ, ਕਿਉਂਕਿ ਮੈਂ ਆਪਣੇ ਲੋਕਲ ਮੰਤਰੀ ਸਾਹਿਬ ਨੂੰ ਚੰਗੀ ਤਰ੍ਹਾਂ ਮਤਲਬ ਕਿ ਜਾਣਦਾ ਵਾਂ। ਉਸ ਸਮੇਂ ਜਦੋਂ ਹੜ੍ਹ ਆਏ ਸੀਗੇ 23 ਦੇ ਵਿੱਚ, ਤੇ ਆਪ ਘਰਾਂ ਦੇ ਵਿੱਚ ਜਾ ਕੇ ਉਹਨਾਂ ਨੇ ਹੈਲਪ ਕੀਤੀ ਸੀ। ਕਈ ਵੀਰ, ਇੱਕ ਵੀਰ ਨੇ ਕਮੈਂਟ ਕੀਤਾ ਕਿ ਵੀਰ ਤੂੰ ਮੰਤਰੀ ਦੀ ਪਾਲਿਸ਼ ਮਾਰਿਆ। ਵੀਰੇ, ਮੈਂ ਕਿਸੇ ਦੀ ਪਾਲਿਸ਼ ਨਹੀਂ ਮਾਰਦਾ, ਮੈਨੂੰ ਵਾਹਿਗੁਰੂ ਨੇ ਸਭ ਕੁਝ ਦਿੱਤਾ ਵਾ ਤੇ ਨਾ ਮੈਨੂੰ ਕੋਈ ਉਪਾਧੀ ਦੀ ਲੋੜ ਆ। ਪਰ ਅਪਡੇਟ ਮੇਰੇ ਚੈਨਲ ਤੋਂ ਤੁਸੀਂ ਦੇਖ ਸਕਦੇ ਜੇ, 23 ਦੇ ਵਿੱਚ ਆਪ ਘਰਾਂ ਦੇ ਵਿੱਚ ਜਾ ਕੇ, ਬੇੜੀਆਂ ਦੇ ਵਿੱਚ ਆਪ ਜਾ ਜਾ ਕੇ, ਪੂਰਾ ਇੱਕ ਮਹੀਨਾ ਉਹਨਾਂ ਨੇ ਦਿਨ ਰਾਤ ਇੱਕ ਕਰਕੇ ਤੇ ਪੂਰਾ ਹੜ੍ਹ ਪ੍ਰਭਾਵਿਤ ਏਰੀਏ ਦੀ ਜਿਹੜੀ ਬਾਂਹ ਫੜੀ ਸੀਗੀ ਮੰਤਰੀ ਲਾਲਜੀਤ ਸਿੰਘ ਜੀ ਭੁੱਲਰ ਨੇ, ਆਪ ਉਹਨਾਂ ਨੂੰ ਫੰਡ, ਚਾਰਾ ਸਭ ਕੁਝ ਮੁਹੱਈਆ ਕਰਾਇਆ ਸੀਗਾ ਜੀ। ਇਹ ਮੈਂ ਖੁਦ ਉਸ ਚੀਜ਼ ਦਾ ਗਵਾਹ ਹੈਗਾ ਵਾਂ। ਤੇ ਜਿਹੜੇ ਹੜ੍ਹ ਪ੍ਰਭਾਵਿਤ ਏਰੀਏ ਸੀਗੇ, ਇੱਧਰਲਾ ਪਿੰਡ ਸੀਗਾ, ਘੜੋਮ ਏਰੀਆ ਵਾ, ਉੱਥੇ ਉਹਨਾਂ ਨੇ ਪੂਰੀ ਜਿੰਨੀ ਉਹਨਾਂ ਦੀ ਹੈਗੀ ਆ ਵਾਹ ਲੱਗਦੀ ਆ, ਸੋ ਉਹਨਾਂ ਨੇ ਪੂਰੀ ਵਾਹ ਲਾ ਕੇ ਆਪਣੇ ਭਰਾਵਾਂ ਦੀ ਹੈਲਪ ਕੀਤੀ ਸੀਗੀ। ਚਲੋ ਧੰਨਵਾਦ। ਇਹ ਸੀ ਅੱਜ ਦਾ ਆਪਣਾ ਅਪਡੇਟ ਜੋ ਹਰੀਕੇ ਹੈੱਡ ਦੀ ਤਾਜ਼ਾ ਕੰਡੀਸ਼ਨ ਆ। ਸੋ ਵੀਡੀਓ ਵਧੀਆ ਲੱਗੇ ਤਾਂ ਇਸ ਚੈਨਲ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਇਹਦੇ ਤੇ ਡੇਲੀ ਪਾਣੀ ਦੀਆਂ ਅਪਡੇਟ ਆਪਾਂ ਦਿੰਦੇ ਰਵਾਂਗੇ। ਸੋ ਅੱਜ ਦਾ ਵਲੌਗ ਇੱਥੇ ਮੈਂ ਸਮਾਪਤ ਕਰਦਾ ਵਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।